ਹਾਂਜੀ।
ਲਓ ਜੀ, ਆ ਸੱਠ ਸਾਲ ਪੁਰਾਣੀ ਗੜਵੀ ਹੈ ਜੀ, ਚੈੱਕ ਕਰੋ। ਅੱਛਾ, ਇਹਦੇ ਪੇਚ ਕਿਵੇਂ ਨੇ ਜੀ? ਇਹ ਕ- ਕਿਵੇਂ ਖੁੱਲਦੀ ਹੈ ਜੀ ਇਹ?
ਸਰ
ਇਹ ਕਿੰਨੀ ਪੁਰਾਣੀ ਹੈ ਜੀ ਇਹ ਗਾਗਰ? ਗਾਗਰ ਹੈ ਇਹ
ਸਰ ਵੇਖਣ ਤੇ ਹੀ ਹੈ, ਵੇਖ ਲਓ, ਤੀਹ ਸਾਲ ਪੁਰਾਣੀ ਤੇ ਹੈਗੀ ਹੈ।
ਘੱਟ ਤੋਂ ਘੱਟ।
ਹਾਂਜੀ।
ਲਓ ਜੀ, ਆਹ ਛੰਨਾ ਕਾਂਸੀ ਦਾ ਹੈ ਜੀ, ਦੇਖੋ ਕਰੋ ਚੈੱਕ।
ਕਾਂਸੀ ਛੰਨਾ ਜੀ।
ਇਹ ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ ਹੈ ਬਾਈ ਜੀ, ਹਨਾ?
ਹਾਂਜੀ, ਅਲੱਗ ਅਲੱਗ।
ਹੂੰ ਲਓ ਜੀ, ਆਹ ਕੋਲੇ ਮਗ ਰਹੇ ਨੇ। ਇਸ ਤਰ੍ਹਾਂ ਕਰਕੇ ਇੱਥੇ ਸਰਵਿਸ ਹੁੰਦੀ ਹੈ ਭਾਂਡਿਆਂ ਦੀ। ਇਹ ਚ ਕੀ ਕੀ ਬਣਾ ਸਕਦੇ, ਕੀ ਕੀ ਆਪਾਂ ਪਾ ਸਕਦੇ ਹਾਂ?
ਜ਼ਿਆਦਾ ਨੌਨ ਵੈਜ ਵਾਲੇ ਲੈ ਕੇ ਜਾਂਦੇ ਨੇ।
ਅੱਛਾ ਜੀ, ਨਾਨ ਵੈਜ ਵਾਲੇ ਜ਼ਿਆਦਾ ਖਰੀਦਦੇ ਤੇ ਉਹ ਸਾਨੂੰ ਤਿਆਰ ਕਰਕੇ ਦੇ ਦਿੰਦੇ ਆ।
ਹਾਂਜੀ।
ਆਜੋ ਮਾੜਾ ਜਿਹਾ ਤੁਹਾਨੂੰ ਅੱਗੇ ਵੀ ਦਿਖਾਵਾਂ। ਬਰਤਨ ਬੜੇ ਸ਼ਾਨਦਾਰ ਨੇ ਜੀ ਇੱਥੇ, ਆ ਚੈੱਕ। ਇਹ ਹੈਗੀ ਜੀ ਕਸ਼ਮੀਰੀਆ ਬਾਜ਼ਾਰ, ਕਸ਼ਮੀਰੀਆ ਮਾਰਕੀਟ ਹੈ ਜੀ, ਤੇ ਰਸ਼ ਬਹੁਤ ਹੈ ਮਾਰਕੀਟ ਦੇ ਵਿੱਚ ਅੱਜ। ਕਿੰਨਾ ਕੁ ਵੇਟ ਹੋਊਗਾ ਇਹਦਾ ਜੀ?
ਆ ਵੀ ਹੈਗਾ ਜੀ, ਦੋ ਸਵਾ ਦੋ ਕਿਲੋ, ਢਾਈ ਕਿਲੋ ਵਜਨ ਹੈਗਾ।
ਅੱਛਾ ਜੀ, ਇਹ ਛੋਟੀ ਉਹਦੇ ਨਾਲੋਂ ਥੋੜੀ ਜਿਹੀ ਹਨਾ।
ਆ ਵੀ ਬਹੁਤ ਪੁਰਾਣੇ ਆ ਜੀ। ਹਾਂਜੀ।
ਲੈਣਾ ਹੈ ਜੋੜ ਵਾਲਾ, ਜੋੜ ਤੋਂ ਬਗੈਰ ਨਹੀਂ ਲੈਣਾ।
ਅੱਛਾ ਜੀ, ਅੱਛਾ, ਆਹ ਦੇਖੋ ਜੋੜ ਹੈ ਜੀ ਇਹਦੇ 'ਚ, ਇਹ ਤੇ ਜੋੜ ਪੰਜਾਹ ਸਾਲ ਪੁਰਾਣੀ ਆ।
ਆ ਲਓ ਜੀ, ਆ ਲਓ।
ਡਿਜ਼ਾਈਨ ਇੱਥੇ ਦੇਖੋ ਜੀ ਆ ਪਿਆ ਹੋਇਆ ਬਰੀਕ ਬਰੀਕ ਜਿਹਾ, ਕਿਉਂਕਿ ਇਹ ਚੀਜ਼ਾਂ ਨਾ ਜਿਹੜੀਆਂ ਭਾਂਡੇ ਨੇ, ਹੂੰ ਸੋਹਣਾ ਲੱਗਦਾ ਜੀ ਟੰਗਾ।
ਹਾਂਜੀ, ਆ ਵੀ ਵੇਖੋ ਜੀ। ਸਰ ਸਰਕਾਰ, ਹਾਂਜੀ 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 ਸਰ ਸਾਡੇ ਕੋਲ
ਜਿਹੜੇ ਐਂਟੀਕ ਚੀਜ਼ਾਂ ਪਸੰਦ ਕਰਦੇ ਆ ਨਾ, ਉਹਨਾਂ ਵਾਸਤੇ ਇਹ ਬੜੀ ਵਧੀਆ ਸ਼ਾਪ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਵੀਡੀਓ ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਪਤਾ ਮੈਂ ਅਲੱਗ-ਅਲੱਗ ਵਲੌਗ ਇਨਫੋਰਮੇਸ਼ਨ ਵਾਲੇ ਤੁਹਾਡੇ ਵਾਸਤੇ ਬਣਾਉਣਾ ਰਹਿਣਾ। ਅੱਜ ਮੈਂ ਪਹੁੰਚਿਆ ਜੀ ਜੰਡਿਆਲਾ ਗੁਰੂ, ਜਿੱਥੇ ਇੱਕ ਬਹੁਤ ਪੁਰਾਣੀ ਮਾਰਕੀਟ ਹੈ ਭਾਂਡਿਆਂ ਦੀ। ਪਿੱਤਲ ਦੇ ਭਾਂਡੇ ਵਗੈਰਾ, ਤਾਂਬੇ ਦੇ ਭਾਂਡੇ ਮਿਲਦੇ ਆ ਜੀ ਇੱਥੇ। ਸੌ ਸੌ ਦੋ ਦੋ ਸਾਲ ਪੁਰਾਣੀਆਂ ਦੁਕਾਨਾਂ ਨੇ, ਉਹ ਸਾਰੀਆਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਜੀ ਗੇਟ, ਇੱਥੇ ਲਿਖਿਆ ਜੀ ਠਠਿਆਰਾ ਦਰਵਾਜ਼ਾ। ਤੇ ਇਹ ਸਾਰੀ ਮਾਰਕੀਟ ਦੇ ਵਿੱਚ ਆਜੋ ਮੇਰੇ ਨਾਲ, ਪਿੱਤਲ ਦੇ ਬਰਤਨ ਜਿਹੜੇ ਆ ਉਹ ਤੁਹਾਨੂੰ ਮਤਲਬ ਵੇਖਣ ਨੂੰ ਮਿਲਣਗੇ। ਪੁਰਾਣੇ ਵੀ ਨੇ, ਨਵੇਂ ਵੀ ਇੱਥੇ ਬਣਦੇ ਨੇ ਤੇ ਬਹੁਤ ਮਸ਼ਹੂਰ ਹੈ ਜੀ। ਤੇ ਮੈਂ ਸੋਚਿਆ ਕਿ ਜਿਵੇਂ ਮੈਂ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਦੱਸਦਾ ਵਾਂ ਵੀ ਟੂਲ ਇੱਥੋਂ ਮਿਲਦੇ ਵਧੀਆ, ਖੇਤੀਬਾੜੀ ਨਾਲ ਰਿਲੇਟਡ ਚੀਜ਼ਾਂ, ਤੇ ਮੈਂ ਕਿਹਾ ਵੀ ਤੁਹਾਨੂੰ ਕੁਝ ਨਾ ਕੁਝ ਮੇਰਾ ਵਿਖਾਉਣਾ ਵੀ ਫਰਜ਼ ਬਣਦਾ। ਸੋ ਵਲੌਗ ਨੂੰ ਪਲੀਜ਼ ਇਹਨੂੰ ਵੀ ਪਿਆਰ ਦਿਓ ਤੇ ਐਂਡ ਤੱਕ ਸਾਰਾ ਦੇਖਿਓ, ਇਹ ਵੀ ਨੌਲੇਜ ਵਾਲੀ ਚੀਜ਼ ਹੈ ਜੀ। ਆਜੋ, ਇਹ ਸਾਰਾ ਪਹਿਲੀ ਗੱਲ ਆਪਾਂ ਦੇਖੀਏ ਦਰਵਾਜ਼ਾ ਜਿਵੇਂ ਪੁਰਾਣਾ ਬਣਾਇਆ, ਇਹ ਸਾਰੀਆਂ ਇੱਥੇ ਸ਼ਾਪ ਦੇਖੋ, ਚੈੱਕ ਕਰਾਓ। ਅੱਜ ਨਾ ਕਿਸੇ ਕਾਰਨ ਕਰਕੇ ਕੁਝ ਵਿੱਚੋਂ ਸ਼ਾਪਸ ਨੇ ਜਿਹੜੀਆਂ ਉਹ ਬੰਦ ਨੇ। ਇਹਨੂੰ ਪੁਰਾਣਾ ਸ਼ਹਿਰ ਵਾਂਗੂ ਮਤਲਬ ਪੁਰਾਤਨ ਇੱਕ ਚੀਜ਼ ਬਣਾ ਕੇ ਵਿਖਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਜੀ। ਆਜੋ ਹੁਣ ਤੁਹਾਨੂੰ ਦੁਕਾਨਾਂ ਦਿਖਾਉਂਦੇ ਆ ਜੀ। ਲਓ ਜੀ, ਆਹ ਦੇਖੋ ਤੁਸੀਂ, ਸਟਾਰਟਿੰਗ ਹੋ ਗਈ ਆ। ਅੱਜ ਵੀ ਹੁਣ ਕੜਾਈ ਪਈ ਆ, ਪਿੱਤਲ ਦੇ ਭਾਂਡੇ ਪਏ ਨੇ, ਗਾਗਰਾਂ। ਇਹ ਬਾਈ ਜੀ ਇਹ ਮਤਲਬ ਹੁਣ ਬਣਾਈਆਂ ਸਪੈਸ਼ਲ ਜਾਂ ਕਿੱਦਾਂ ਜੀ? ਇਹ ਤੁਸੀਂ ਬਣਾਉਂਦੇ ਹੋ ਇੱਥੇ?
ਹਾਂਜੀ, ਇੱਥੇ ਤਿਆਰ ਹੁੰਦੇ ਆ ਜੀ।
ਅੱਛਾ, ਇੱਥੇ ਤਿਆਰ ਹੁੰਦੇ ਆ। ਲਓ ਜੀ, ਇੱਥੇ ਤਿਆਰ ਹੁੰਦੇ ਆ। ਤੇ ਤਿਆਰ ਕਿੱਥੇ ਕਰਦੇ ਹੋ? ਇੱਥੇ ਬੈਕ ਸਾਈਡ ਤੇ ਕਿਵੇਂ ਆ?
ਬਾਜ਼ਾਰ 'ਚ ਬਣਾਉਂਦੇ ਕਾਰੀਗਰ।
ਬਾਜ਼ਾਰ 'ਚ?
ਹਾਂਜੀ, ਇਹਨਾਂ ਨੂੰ ਸ਼ੀਟ ਦੇਈਦੀ ਆ।
ਅੱਛਾ ਜੀ,
ਸ਼ੀਟ ਦੇਈਦੀ ਆ, ਜਿੱਦਾਂ ਸ਼ੀਟ ਦੇ ਭਰ ਕੇ ਆਉਂਦੇ ਆ ਮਾਲ ਕਰ।
ਸ਼ੀਟ, ਇਹ ਕਹਿੰਦੇ ਵੀ ਅਸੀਂ ਸ਼ੀਟ ਦੇ ਦਿੰਦੇ ਆ ਉਹਨਾਂ ਨੂੰ ਤੇ ਉਹ ਸਾਨੂੰ ਤਿਆਰ ਕਰਕੇ ਦੇ ਦਿੰਦੇ ਆ। ਆਜੋ ਮਾੜਾ ਜਿਹਾ ਤੁਹਾਨੂੰ ਅੱਗੇ ਵੀ ਦਿਖਾਵਾਂ। ਬਰਤਨ ਬੜੇ ਸ਼ਾਨਦਾਰ ਨੇ ਜੀ ਇੱਥੇ, ਆ ਚੈੱਕ ਕਰੋ ਤੁਸੀਂ। ਬਾਈ ਇਹਨੂੰ ਕੀ ਕਹਿੰਦੇ ਆ? ਇਹਨੂੰ ਇਹਨੂੰ ਕੀ ਕਹਿੰਦੇ ਆ?
ਲਗਨ, ਲਗਨ।
ਲਗਨ।
ਹਾਂਜੀ।
ਪੰਜਾਬੀ 'ਚ ਕੀ ਕਹਿੰਦੇ ਆ? ਛੰਨਾ, ਲਗਨ।
ਨਹੀਂ, ਲਗਨ ਕਹਿੰਦੇ ਇਹਨੂੰ।
ਇਹ ਕਾਹਦੇ ਲਈ ਵਰਤੀ ਜਾਂਦੀ ਹੈ?
ਇਹਦੇ 'ਚ ਸਬਜ਼ੀ ਬਣਾਓ, ਚੌਲ ਬਣਾਓ।
ਲਓ ਜੀ, ਹਾਂ, ਸਬਜ਼ੀ ਬਣਾਓ, ਚੌਲ। ਇਹ ਭਾਰਾ ਬਹੁਤ ਆ ਬਾਈ, ਇਹ ਦੋ ਢਾਈ ਕਿਲੋ ਦਾ ਹੋਣਾ ਹਨਾ?
ਹਾਂਜੀ, ਇਹ 'ਚ ਜੀ ਚੀਜ਼ ਨਹੀਂ ਥੱਲੇ ਲੱਗਦੀ, ਭਾਰਾ ਹੋਊਗਾ ਤੇ।
ਹਾਂ, ਅੱਛਾ, ਇਹ ਚ ਕੀ ਕੀ ਬਣਾ ਸਕਦੇ ਆ?
ਆਪਾਂ ਚਾਵਲ, ਸਬਜ਼ੀ ਕੋਈ ਵੀ ਬਣਾਓ।
ਚਾਵਲ, ਸਬਜ਼ੀ ਕੋਈ ਵੀ। ਠੀਕ ਆ ਜੀ। ਤੇ ਆਹ ਦੇਖੋ ਤੁਸੀਂ, ਆਹ ਗਾਗਰਾਂ ਬਾਈ।
ਹਾਂਜੀ।
ਲਓ ਜੀ, ਆਹ ਗਾਗਰਾਂ, ਇਹ ਤਾਂਬੇ ਦੀਆਂ ਫਿਰ?
ਹਾਂਜੀ, ਇਹਨੂੰ ਦੇਖਭਾਲ ਕਹਿੰਦੇ ਆ ਜੀ।
ਦੇਖਬਾਰ।
ਹਾਂਜੀ।
ਅੱਛਾ ਜੀ, ਇਹਦੇ 'ਚ ਵੀ ਸਬਜ਼ੀ ਵਗੈਰਾ ਜਾਂ ਕੀ ਕੀ ਬਣਦਾ ਜੀ?
ਸਬਜ਼ੀ ਸਬਜ਼ੀ ਵਗੈਰਾ, ਦਾਲ ਬਣਾਓ ਇੱਥੇ।
ਅੱਛਾ ਜੀ।
ਦਾਲ ਵਗੈਰਾ ਬਣਦੀ ਇੱਥੇ, ਚਿਕਨ ਵਗੈਰਾ ਬਣਾਓ, ਜੋ ਬਣੇ।
ਹੂੰ ਜੋ ਮਰਜ਼ੀ ਬਣਾਓ, ਟੇਸਟ ਵੱਖਰਾ।
ਹਾਂਜੀ, ਟੇਸਟ ਵੱਖਰਾ ਆਏਗਾ ਜੀ।
ਯਾਰ ਇਹ ਗੱਲ ਬਈ ਇਹ ਪੱਕੀ ਆ ਵੀ ਜਿਵੇਂ ਹੁਣ ਆਪਾਂ ਅੱਜ ਕੱਲ ਸਟੀਲ ਦੇ ਬਰਤਨ ਵਰਤਣ ਲੱਗ ਗਏ ਆ ਹਨਾ, ਤੇ ਬੜੀਆਂ ਅਲੱਗ-ਅਲੱਗ ਆਈਟਮਾਂ ਆ ਗਈਆਂ।
ਹਾਂਜੀ ਹਾਂਜੀ।
ਜਿਵੇਂ ਹੁਣ ਕਈ ਕਹਿੰਦੇ ਆ ਵੀ ਮੈਡੀਕਲ ਤਰੀਕੇ ਨਾਲ ਜੇ ਵੇਖੀਏ, ਪਿੱਤਲ ਦੇ ਭਾਂਡੇ ਤੇ ਚੀਜ਼ ਸਵਾਦ ਬਣਦੀ, ਉਹਦੇ ਆਪਣੀ ਸਿਹਤ ਨੂੰ ਵੀ ਫਾਇਦਾ ਹੈਗਾ ਹੈਗਾ ਨਾ?
ਹਾਂਜੀ ਅੱਜ ਹਾਂਜੀ, ਉਹ ਸਿਹਤ ਨੂੰ ਫਾਇਦਾ ਜੀ। ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਵਰਤਨ ਵਰਤਣ ਲੱਗ ਗਏ ਲੋਕ ਫਿਰ ਦੁਬਾਰੇ?
ਲੋਕੀ ਸਟੀਲ ਵੀ ਘਰੋਂ ਕੱਢੀ ਜਾਣ ਡੇ ਆ, ਸਿਲਵਰ ਵੀ ਬਿਮਾਰੀ ਬਿਮਾਰੀ ਐਲੂਮੀਨੀਅਮ ਬਿਮਾਰੀ ਕਰਕੇ ਕੱਢੀ ਜਾਣ ਡੇ ਆ।
ਐਲੂਮੀਨੀਅਮ ਵੀ ਕੱਢਦੇ ਪਏ ਆ, ਬਿਲਕੁਲ ਜੀ।
ਇਹ ਤਾਂਬੇ ਪਿੱਤਲ ਦਾ।
ਹੂੰ ਬਿਲਕੁਲ ਸਹੀ ਗੱਲ ਆ ਬਾਈ ਦੀ। ਇਹ ਪੁਆਇੰਟ ਆ, ਤੁਸੀਂ ਨੋਟ ਕਰਿਓ ਜੇ, ਇਹੋ ਜਿਹੀਆਂ ਚੀਜ਼ਾਂ ਮਤਲਬ ਕਿਤੇ ਨਾ ਕਿਤੇ ਆਪਣੀ ਸਿਹਤ ਲਈ ਵੀ ਹਨਾ ਵਧੀਆ ਨੇ। ਜਿਵੇਂ ਆ ਭਾਂਡੇ ਆਪਾਂ ਵਰਤਦੇ ਆ ਪਿੱਤਲ ਦੇ, ਤਾਂਬੇ ਦੇ।
ਹਾਂਜੀ।
ਹੁਣ ਤਾਂ ਆ ਵੀ ਬੜੇ ਸੋਹਣੇ ਡਿਜ਼ਾਈਨ ਗਿਆ, ਦੇਖੋ ਚੈੱਕ ਕਰੋ ਜੀ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਆ ਨੇੜੇ ਦਿਖਾਓ ਮਾੜਾ ਜਿਹਾ। ਆਹ ਦੇਖੋ, ਆ ਅਲੱਗ-ਅਲੱਗ ਸਾਈਜ਼ ਦੇ ਵਿੱਚ ਮਿਲ ਜਾਂਦੀਆਂ ਨੇ ਜੀ।
ਹਾਂਜੀ ਜੀ, ਇਹ ਸਾਰੇ ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇਹ ਆ ਸ਼ਾਪ ਤੇ ਹੁਣ ਆਪਾਂ ਚੱਲਦੇ ਆ ਜੀ ਅੱਗੇ।
ਆ ਲਓ, ਕਰ ਲਓ ਬਾਬੂ ਨਾਲ ਗੱਲ ਕਰੋ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬੂ ਜੀ।
ਆ ਲਓ।
ਹੋਰ ਜੀ, ਆਪਾਂ YouTube ਤੇ ਵੀਡੀਓ ਬਣਾਉਂਦੇ ਆ ਜੀ, ਤੇ ਤੁਹਾਡੀ ਵੀਡੀਓ ਚੱਲ ਰਹੀ ਹੈ ਤੇ ਆਪਾਂ ਬਾਜ਼ਾਰ ਦਿਖਾਉਣ ਲੱਗੇ ਆ ਜੀ ਸਾਰਾ।
ਅੱਗੇ
ਹਾਂਜੀ ਹਾਂਜੀ, ਤੇ ਵਧੀਆ ਲੱਗਾ ਜੀ, ਤੇ ਅੱਗੇ ਵੀ ਦਿਖਾਉਂਦੇ ਆ। ਮੈਂ ਗੱਲ ਕਰ ਰਿਹਾ ਸੀ ਬਾਈ ਨਾਲ, ਮੈਂ ਕਿਹਾ ਭਾਂਡੇ ਵਗੈਰਾ ਵਧੀਆ ਹਨਾ, ਪਿੱਤਲ ਦੇ, ਤਾਂਬੇ ਦੇ ਪਏ।
ਅੱਗੇ ਵੀ ਲੈ ਕੇ ਆਏ ਸੀ ਤੁਹਾਡੀ ਅੱਗੇ ਵੀ।
ਹਾਂਜੀ ਹਾਂਜੀ, ਤੇ ਵਧੀਆ ਫਿਰ ਦੁਬਾਰੇ ਲੋਕ ਵਰਤਣ ਲੱਗ ਗਏ ਹਨਾ ਜੀ। ਹਾਂ ਹਾਂਜੀ, ਇਹਦੇ ਬਾਰੇ ਦੱਸੋ ਜੀ, ਇਹ ਕੀ ਚੀਜ਼ ਹੈ, ਨੇੜੇ ਦਿਖਾਇਓ।
ਇਹ ਕੋਪਰ ਹੈ।
ਅੱਛਾ ਜੀ, ਕਾਪਰ ਚ।
ਕੋਪਰ ਦਾ ਹੈਗਾ, ਇਹ ਸਿਪਰੀ ਕਹਿੰਦੇ ਇਹਨੂੰ।
ਕੀ ਕਹਿੰਦੇ ਜੀ?
ਸਿਪਰੀ।
ਸਿਪਰੀ, ਦੇਖੋ ਜੀ।
ਹਾਂਜੀ।
ਅੱਛਾ ਜੀ, ਇਹ ਚ ਕੀ ਕੀ ਬਣਾ ਸਕਦੇ, ਕੀ ਕੀ ਆਪਾਂ ਪਾ ਸਕਦੇ ਹਾਂ?
ਜ਼ਿਆਦਾ ਨੌਨ ਵੈਜ ਵਾਲੇ ਲੈ ਕੇ ਜਾਂਦੇ ਨੇ।
ਅੱਛਾ ਜੀ, ਨਾਨ ਵੈਜ ਵਾਲੇ ਜ਼ਿਆਦਾ ਖਰੀਦਦੇ ਨੇ ਹੈ।
ਹਾਂਜੀ।
ਠੀਕ ਹੈ ਜੀ। ਤੇ ਇਹ ਵਿੱਚੋਂ ਇਹਨੂੰ ਕਲੀ ਕੀਤੀ ਹੋਈ ਜੀ ਇਹਨੂੰ?
ਹਾਂ, ਟਿਨ ਹੈ।
ਅੱਛਾ ਜੀ।
ਕਲੀ।
ਅੱਛਾ, ਇਹ ਕਿੰਨੇ ਚਿਰ ਬਾਅਦ ਕਲੀ ਕਰਾਉਣੇ ਪੈਂਦੇ ਨੇ ਇਹ ਬਰਤਨ ਜੀ?
ਸਾਲ ਬਾਅਦ।
ਸਾਲ ਬਾਅਦ?
ਹਾਂਜੀ।
ਅੱਛਾ, ਸਾਲ ਮਤਲਬ ਐਵੇਂ ਰਹਿੰਦਾ ਹੈ।
ਹਾਂਜੀ।
ਠੀਕ ਹੈ ਜੀ। ਤੇ ਸਿਹਤ ਲਈ ਵੀ ਕਹਿੰਦੇ ਆ ਬਾਈ ਦੱਸ ਰਿਹਾ ਸੀ, ਕਹਿੰਦਾ ਬਹੁਤ ਵਧੀਆ ਚੀਜ਼ਾਂ ਨੇ।
ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ।
ਸੋ ਲਓ ਜੀ।
ਇਹ ਦੇਖੋ, ਇਹ ਬਰਾਤ ਹੈ, ਪਿੱਤਲ ਹੈ।
ਹੂੰ ਅੱਛਾ, ਇਹ ਪਿੱਤਲ ਦੇ ਵਿੱਚ ਬਰਾਸ ਚ ਜੀ। ਲਓ ਜੀ, ਆ ਕਰੋ ਚੈੱਕ। ਇਹ ਵੀ ਕਲੀ ਕਰਾਉਣਾ ਪੈਂਦਾ ਨਾ?
ਹਾਂਜੀ।
ਅੱਛਾ, ਤਾਂਬਾ ਪਿੱਤਲ ਦੋਵੇਂ ਕਲੀ ਕਰਾਉਣਾ ਪੈਂਦਾ ਜੀ।
ਹਾਂਜੀ।
ਇਹ ਤਾਂ ਨੌਲੇਜ ਵਾਲੀ ਗੱਲ ਤੁਸੀਂ ਸਾਨੂੰ ਦੱਸਤੀ, ਵਧੀਆ ਜੀ। ਇੱਕ ਆਹ ਬੜੀ ਵਧੀਆ ਜੀ ਨਿੱਕੀ ਜੀ ਸੀ, ਤੁਹਾਨੂੰ ਵੈਸੇ ਗਾਗਰ ਕਹਿੰਦੇ ਸੀ ਕਿ ਬਾਈ ਹੋਰ ਹੀ ਕੁਝ, ਕੀ ਕਹਿੰਦੇ ਸੀ ਤੁਸੀਂ ਇਹਨੂੰ?
ਇਹਨੂੰ ਕਹਿੰਦੇ ਛੋਟੀ ਦੇਗ
ਦੇਗ ਛੋਟੀ। ਹੂੰ ਹਾਂ ਜੀ, ਲਓ ਜੀ, ਇਹ ਵੀ ਕਰੋ ਚੈੱਕ।
ਤੇ ਮੈੜਾ। ਇਹ ਦਾਲ ਵਾਸਤੇ, ਨੌਨ ਵੈਜ ਵਾਸਤੇ ਸਭ ਤੋਂ ਵਧੀਆ ਹੈ।
ਹੂੰ ਟੇਸਟ ਵੀ ਕਹਿੰਦੇ ਵਧੀਆ ਬਣਦਾ ਇਹਨਾਂ ਚੀਜ਼ਾਂ।
ਬਹੁਤ ਵਧੀਆ ਹੈ।
ਅੱਛਾ ਬਾਊ ਜੀ, ਇੱਕ ਚੀਜ਼ ਦੱਸੋ, ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ? ਤੋਲ ਕੇ ਦਿੰਦੇ ਹੋ ਇਹ?
ਤੋਲ ਕੇ।
ਅੱਛਾ, ਕਿੰਨੇ ਤੋਂ ਸਟਾਰਟ ਹੋ ਜਾਂਦੇ ਬਰਤਨ?
ਇਹ ਹੈਗਾ ਪੰਦਰਾਂ ਸੌ ਰੁਪਏ ਕਿਲੋ।
ਪੰਦਰਾਂ ਸੌ ਤੋਂ।
ਹਾਂਜੀ।
ਠੀਕ ਹੈ, ਲਓ ਜੀ ਕਰੋ ਚੈੱਕ, ਪੰਦਰਾਂ ਸੌ ਦਾ ਤੁਹਾਨੂੰ ਮਿਲ ਜੂਗਾ। ਹੋਣਾ ਇਹ ਡੇਢ ਦੋ ਕਿਲੋ ਦਾ?
ਨਹੀਂ, ਇਹ ਮਿਲੇਗਾ ਤੁਹਾਨੂੰ ਤਿੰਨ ਹਜ਼ਾਰ ਰੁਪਏ ਦਾ।
ਅੱਛਾ ਜੀ।
ਪੰਦਰਾਂ ਸੌ ਰੁਪਏ ਪਰ ਕੇਜੀ, ਦੋ ਕਿਲੋ ਤਿੰਨ ਹਜ਼ਾਰ ਰੁਪਏ ਦਾ।
ਅੱਛਾ ਜੀ। ਹੂੰ ਮਹਿੰਗਾ ਨਾ ਤਾਂਬਾ ਹੋਣ ਕਰਕੇ।
ਹਾਂਜੀ ਹਾਂਜੀ।
ਠੀਕ ਹੈ ਬਾਊ ਜੀ।
ਕਲੀ ਦੇ ਪੈਸੇ ਵਿੱਚ ਹੀ।
ਅੱਛਾ ਜੀ, ਵਿੱਚ ਹੀ।
ਇੱਕ ਲੈਣਾ ਹੈ ਜੋੜ ਵਾਲਾ, ਜੋੜ ਤੋਂ ਬਗੈਰ ਨਹੀਂ ਲੈਣਾ।
ਅੱਛਾ ਜੀ। ਅੱਛਾ, ਆਹ ਦੇਖੋ ਜੋੜ ਹੈ ਜੀ ਇਹਦੇ 'ਚ, ਇਹ ਜੋੜ ਤੋਂ ਕਹਿੰਦੇ ਬਗੈਰ ਨਹੀਂ ਖਰੀਦਣਾ।
ਇਹ ਇਹ ਹੱਥ ਦਾ ਬਣਿਆ, ਜਿੱਥੇ ਜੋੜ ਨਹੀਂ ਹੋਏਗਾ ਉਹ ਮਸ਼ੀਨ ਦਾ ਬਣਿਆ ਹੋਏਗਾ।
ਹੂੰ ਜੀ, ਠੀਕ ਹੈ ਜੀ।
ਉਹ ਵੀ ਵਿਖਾਉਂਦੇ ਆ ਜੀ, ਉਹ ਵੀ ਵਿਖਾਓ।
ਰਹਿਣ ਦੇ।
ਲਓ ਜੀ, ਨਹੀਂ ਨਹੀਂ ਦਿਖਾ ਦਿਓ, ਦਿਖਾਓ। ਲਓ ਆਹ ਦੇਖੋ, ਕਰੋ ਚੈੱਕ।
ਇਹ ਮਸ਼ੀਨ ਦਾ ਬਣਿਆ ਜੇ,
ਆ ਜੀ, ਇਹ ਮਸ਼ੀਨ ਦਾ।
ਅੱਛਾ ਜੀ, ਹੈ ਦੋਵੇਂ ਕਾਪਰ ਚ ਹੀ ਨੇ ਜੀ।
ਇਹ ਹੱਥ ਦਾ ਬਣਿਆ ਜੇ, ਕੋਪਰ ਚ।
ਠੀਕ ਹੈ ਜੀ।
ਇਹ ਮਸ਼ੀਨ ਨੇ ਬਣਾਇਆ ਦਾ, ਹੱਥ ਨੇ।
ਹੂੰ ਠੀਕ। ਅੱਛਾ, ਆਪਾਂ ਆ ਇਹਨਾਂ ਦੀ ਨਾ ਧਰਮਸ਼ਾਲਾ ਬਣੀ ਹੈ, ਠਠਿਆਰਾਂ ਵਾਲੀ ਧਰਮਸ਼ਾਲਾ, ਤੇ ਇੱਥੇ ਇਹਨਾਂ ਦੇ ਕੋਈ ਕਾਰਜ ਵਗੈਰਾ ਜਿਹੜੇ ਕਰਨੇ ਨੇ ਹਨਾ, ਇੱਥੇ ਧਰਮਸ਼ਾਲਾ 'ਚ ਕਰਦੇ ਨੇ। ਤੇ ਹੁਣ ਨਾ ਜਿਹੜੀ ਸ਼ਾਪ ਤੇ ਤੁਹਾਨੂੰ ਲੈ ਕੇ ਚੱਲਾਂ, ਬਾਈਆਂ ਦੀ ਅੱਗੇ ਆ ਗਈ ਹੈ ਜੀ। ਅਹ ਨਾਮ ਹੈਗਾ ਜੀ ਸਰਦਾਰ ਮਹਿੰਗਾ ਸਿੰਘ ਬਰਤਨਾਂ ਵਾਲੇ। ਤੇ ਇਹਨਾਂ ਕੋਲ ਜਿਹੜੇ ਬਰਤਨ ਨੇ ਨਾ ਜੀ, ਉਹ ਮਤਲਬ ਕਹਿੰਦੇ ਵੀ ਸੌ ਸਾਲ, ਡੇਢ ਸੌ, ਦੋ ਸੌ ਸਾਲ ਤੱਕ ਪੁਰਾਣੇ ਅਲੱਗ ਤਰ੍ਹਾਂ ਦੇ ਬਰਤਨ ਨੇ। ਜਿਵੇਂ ਆਹ ਦੇਖੋ ਤੁਸੀਂ, ਆ ਮੈਂ ਗਾਗਰ ਹੀ ਕਵਾਂਗਾ ਇਹਨੂੰ। ਫਿਰ ਅੱਗੇ ਆਹ ਹੈ ਜੀ, ਆ ਸਰਾਈਆਂ ਵਗੈਰਾ ਸਾਰੀਆਂ, ਇਹ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਗੱਲਬਾਤ ਕਰਦੇ ਆ ਇਹਨਾਂ ਨਾਲ, ਮੁਲਾਕਾਤ, ਫਿਰ ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ? ਹਾਂਜੀ ਬਾਈ ਜੀ, ਆਪਾਂ ਨੂੰ ਬਰਤਨ ਤੁਹਾਡੇ ਬਾਹਰੋਂ ਦੇਖ ਕੇ ਪਤਾ ਲੱਗਾ, ਜਿਹੜੇ ਉਹ ਬਾਹਰ ਪਏ ਨੇ ਵੀ ਅਹ ਬੜੇ ਪੁਰਾਤਨ ਨੇ ਜੀ, ਤੇ ਸਾਨੂੰ ਸਾਰਿਆਂ ਨੇ ਕਰਾਓਗੇ ਵਾਕਫ ਜੀ? ਠੀਕ ਹੈ ਜੀ। ਲਓ ਜੀ, ਆਹ ਬਰਤਨ ਨੇ ਜੀ, ਇਹ ਪੁਰਾਣੇ ਨੇ ਬਾਈ ਜੀ। ਇਹਨਾਂ ਬਾਰੇ ਦੱਸੋ ਸਾਰੇ, ਕਿਹੜੇ ਜੱਗ ਕਿੱਦਾਂ ਕਿਵੇਂ ਨੇ। ਆ ਤਾਂ ਮੈਂ ਪਹਿਲੀ ਵਾਰੀ ਦੇਖ ਰਿਹਾ ਜੀ, ਤਾਂ ਜਿਵੇਂ ਪੱਖੇ ਵਰਗਾ ਹੁੰਦਾ ਜੀ।
ਸਰ ਜੀ, ਇਹ ਹੁੱਕਾ ਹੁੰਦਾ ਜੀ। ਇਹ ਰਾ- ਇਹ ਹਾਂ, ਹੁੱਕਾ ਇਹ ਰਾਜਸਥਾਨ 'ਚ ਚੱਲਦੇ ਆ।
ਅੱਛਾ, ਹੁੱਕਾ। ਅੱਛਾ, ਦਿਖਾਇਓ ਜੀ। ਆਹ ਲਓ ਜੀ, ਆਹ ਰਾਜਸਥਾਨ ਚੱਲ, ਇਹ ਹੁਣ ਵੀ ਚੱਲਦੇ ਆ ਜੀ ਇਹ?
ਹਾਂਜੀ, ਚੱਲਦੇ ਰਾਜਸਥਾਨ 'ਚ ਇਹੋ ਚੱਲਦੇ ਆ ਜੀ ਅੱਜ।
ਠੀਕ ਹੈ ਜੀ।
ਅੱਜ ਸਾਇਦ ਪੈਪ ਲਾ ਕੇ ਨਾ।
ਅੱਛਾ, ਇਹ ਰਾਜਸਥਾਨ 'ਚ ਚੱਲਦਾ ਜੀ ਇਹ ਹੁੱਕਾ।
ਹਾਂ- ਹਾਂਜੀ, ਇਹਦੀਆਂ ਪੈਪਾਂ ਨਹੀਂ ਹੈਗੀਆਂ ਮੇਰੇ ਕੋਲ, ਪੈਪਾਂ ਦਿੱਲੀਓਂ ਮਿਲਦੀਆਂ ਤੇ ਉਹ ਫਿਰ ਦਿੱਲੀਓਂ ਲੈ ਆਉਂਦੇ ਆ।
ਅੱਛਾ ਜੀ। ਇਹ ਕਿੰਨਾ ਪੁਰਾਣਾ ਜੀ ਇਹ ਆਈਟਮ ਜਿਹੜੀ ਇਹ?
ਸਰ, ਇਹ ਘੱਟੋ ਘੱਟ ਵੀ ਤੀਹ ਸਾਲ ਪੁਰਾਣੀ ਹੈਗੀ ਹੈ।
ਤੀਹ ਸਾਲ, ਠੀਕ ਹੈ ਜੀ।
ਹੂੰ।
ਆਹ ਜੱਗ ਪਏ ਨੇ ਜੀ, ਇਹ ਬੜੇ ਭਾਰੇ ਭਾਰੇ ਜੇ।
ਇਹ ਜੱਗ ਸਰ ਹੈਗੇ ਜੇ ਚਾਲੀ ਪੰਜਾਹ ਸਾਲ ਪੁਰਾਣੇ ਆ ਜੀ। ਪੁਰਾਣੇ ਅੱਜ ਨਹੀਂ, ਅੱਜ ਕੱਲ੍ਹ ਨਹੀਂ ਬਣਦੇ ਜੱਗ ਜੀ।
ਅੱਛਾ, ਇਹ ਅੱਛਾ, ਇਹ ਚਾਲੀ ਤੋਂ ਪੰਜਾਹ ਸਾਲ ਪੁਰਾਣੇ ਜੱਗ ਨੇ ਜੀ। ਕਰੋ ਚੈੱਕ ਤੁਸੀਂ, ਨੇੜਿਓਂ ਦੇਖੋ।
ਹਾਂਜੀ ਸਰ। ਸਰ, ਜਿਹੜੀ ਇਹ ਗੜਵੀ ਹੈ ਨਾ, ਘੱਟੋ ਘੱਟ ਵੀ ਮੇਰੇ ਖਿਆਲ ਤੇ ਸੱਠ ਸਾਲ ਪੁਰਾਣੀ ਹੋਊਗੀ।
ਅੱਛਾ ਜੀ, ਹਾਂਜੀ, ਸੱਠ ਸਾਲ।
ਹਾਂਜੀ।
ਲਓ ਜੀ, ਆ ਸੱਠ ਸਾਲ ਪੁਰਾਣੀ ਗੜਵੀ ਹੈ ਜੀ, ਚੈੱਕ ਕਰੋ। ਅੱਛਾ, ਇਹਦੇ ਪੇਚ ਕਿਵੇਂ ਨੇ ਜੀ, ਇਹ ਕ- ਕਿਵੇਂ ਖੁੱਲਦੀ ਹੈ ਜੀ ਇਹ?
ਸਰ, ਆਹ ਅੱਜ ਐਸਾ ਖੁੱਲੇਗੀ, ਆਹ ਬਾਅਦ ਬੰਦ ਹੋਣ ਦੀ ਨਾ।
ਅੱਛਾ ਜੀ, ਪੇਚ ਲੱਗੇ ਨੇ ਜੀ ਇਹਨਾਂ ਦੇ, ਮਤਲਬ ਪੇਚਾਂ ਵਾਂਗੂ ਗਰਾਰੀ ਆ ਬਣਾਇਆ ਸਾਈਡ ਤੇ।
ਬਸ ਜੀ।
ਆ ਦੇਖੋ, ਆ ਲਓ ਜੀ, ਵਿੱਚੋਂ ਚੈੱਕ ਕਰੋ। ਫਿਰ ਇਹ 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 ਜਿਵੇਂ ਹੁਣ ਪਿੱਤਲ ਦੀ ਹੈ ਜੀ, ਤੇ ਇਹਨੂੰ ਕਲੀ ਕਰਾਉਣੇ ਪੈਂਦੇ ਨੇ ਨਾ ਪਿੱਤਲ ਦੇ ਭਾਂਡੇ, ਫਿਰ ਇਹ ਕਲੀ ਕਿਵੇਂ ਹੁੰਦੀ ਹੋਊਗੀ ਉਸ ਟਾਈਮ ਜੀ?
ਹਾਂਜੀ
ਵਿੱਚ ਹੱਥ ਪੈ ਜਾਂਦਾ ਇਹਦੇ?
ਹਾਂਜੀ, ਹੱਥ ਪੈ ਜਾਂਦਾ ਜੀ, ਆਹ ਆਰਾਮ ਨਾਲ ਹੱਥ ਬਣਾਉਣ।
ਅੱਛਾ ਜੀ,
ਇਹ ਜਿਨ੍ਹਾਂ ਨੇ ਕਲੀ ਕਰਨੀ ਨਾ, ਉਹਨਾਂ ਕੋਲ ਸਮਾਨ ਹੁੰਦਾ ਵਾ, ਉਹਨਾਂ ਨੇ ਆਪੇ ਕਰ ਦੇਣੀ ਇਹਨਾਂ ਨੇ।
ਉਹਨਾਂ ਕੋਲ ਹੂੰ ਉਹਨਾਂ ਕੋਲ ਸਾਰੇ ਯੰਤਰ ਹੁੰਦੇ ਆ। ਲਓ ਜੀ, ਸੱਠ ਸਾਲ ਕਿਹਾ ਤੁਸੀਂ, ਘੱਟ ਤੋਂ ਘੱਟ ਸੱਠ ਸਾਲ ਪੁਰਾਣੀ ਹੈ।
ਹਾਂਜੀ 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 ਹਾਂਜੀ
ਤੇ ਆਹ ਦਾ ਢੱਕਣ ਚੈੱਕ ਕਰੋ, ਮੈਨੂੰ ਲੱਗਦਾ ਵੀ ਅੱਧਾ ਕਿਲੋ ਤੋਂ ਉੱਪਰ ਦਾ ਢੱਕਣ ਹੈ ਜੀ।
ਹਾਂਜੀ ਹਾਂਜੀ
ਤੇ ਇਹ ਵੀ ਹੈਗੀ ਆ ਘੱਟ ਤੋਂ ਘੱਟ ਡੇਢ ਤੋਂ ਦੋ ਕਿਲੋ ਦੀ ਹੈਗੀ ਹੈ ਨਾ ਜੀ?
ਹਾਂਜੀ ਹਾਂਜੀ, ਡੇਢ ਕਿਲੋ ਵਜਨ ਹੋਏਗਾ ਜੀ।
ਠੀਕ ਹੈ ਜੀ। ਲਓ ਜੀ, ਇਹ ਆਪਾਂ ਮਹਿੰਗਾ ਸਿੰਘ, ਸਰਦਾਰ ਮਹਿੰਗਾ ਸਿੰਘ ਦੀ ਸ਼ਾਪ ਤੇ ਖੜੇ ਆ ਜੀ, ਜੰਡਿਆਲਾ ਗੁਰੂ। ਇਹ ਆ ਗਏ ਜੀ ਜੱਗ। ਆ ਆ ਕਿਹੜੇ, ਇਹ ਸਟੀਲ ਚ ਹੈ ਜੀ?
ਨਹੀਂ, ਇਹ ਵੀ ਪਿੱਤਲ ਦਾ ਜੀ, ਨਿਕਲ ਹੈ, ਨਿਕਲ ਨਿਕਲ ਹੋਇਆ ਦਾ ਜੀ, ਨਿਕਲ।
ਅੱਛਾ, ਇਹ ਬੜਾ ਵਾਈਟ ਜਲ। ਅੱਛਾ ਅੱਛਾ, ਇਹ ਵੀ ਪੁਰਾਣੀ ਹੈ ਜੀ।
ਹਾਂਜੀ, ਪੁਰਾਣੇ ਆ, ਮਤਲਬ ਕਿ ਥੋੜੇ ਇੰਨੇ ਪੁਰਾਣੇ ਨਹੀਂ ਹੈਗੇ, ਦਸ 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 ਬਾਰਾਂ ਸਾਲ ਪੁਰਾਣੇ ਹੋਣਗੇ।
ਹਾਂਜੀ, ਇਹ ਥੋੜਾ ਦਸ ਵੀਹ ਸਾਲ। ਅੱਛਾ, ਇੱਧਰ ਆਪਾਂ ਦੇਖੀਏ ਜੇ ਆਹ ਗੱਲ ਕਰੀਏ, ਇਹਨੂੰ ਕੀ ਕਹਿੰਦੇ ਆ ਜੀ? ਆਹ ਦਿਖਾਓ ਮਾੜਾ ਜਿਹਾ, ਉਧਰਲੇ ਪਾਸੇ ਦਿਖਾ ਦਿਓ ਆਹ।
ਸਰ ਜੀ, ਇਹ ਵੀ ਵੈਸੇ ਹੈ ਤੇ ਪੀਸ ਨਵਾਂ ਹੀ ਹੈ, ਇਹ ਮਤਲਬ ਕਿ ਦਸ ਬਾਰਾਂ ਸਾਲ ਪੁਰਾਣਾ ਵਾ, ਇਹ ਹੋਟਲਾਂ ਦੇ ਕੰਮ ਹੁੰਦਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਆ ਜੀ?
ਸਰ, ਇਹ ਅਰ- ਅਰਕ ਕੱਢਣ ਵਾਸਤੇ ਆ। ਹਾਂਜੀ, ਜਾਂ ਉਹਦੇ ਵਾਸਤੇ ਵੀ ਹੈ, ਕੋਈ ਅਰਕ ਹੁੰਦਾ ਵਾ ਉਹ ਚ ਕੱਢਦੇ ਹੁੰਦੇ ਸੀ ਪਹਿਲੇ ਪੁਰਾਣੇ ਬੰਦੇ।
ਅੱਛਾ, ਉਹਦੇ ਵਾਸਤੇ ਆ, ਮਤਲਬ ਫੁੱਲਾਂ ਦਾ ਕਿਸੇ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ, ਬਸ ਹਾਂਜੀ।
ਇਹ ਇਹ ਕਿੰਨੀ ਪੁਰਾਣੀ ਹੈ ਜੀ ਇਹ ਗਾਗਰ? ਗਾਗਰ ਹੈ ਇਹ
ਸਰ, ਵੇਖਣ ਦੇ ਹੀ ਹੈ, ਵੇਖ ਲਓ, ਤੀਹ ਸਾਲ ਪੁਰਾਣੀ ਤੇ ਹੈਗੀ ਹੈ।
ਘੱਟ ਤੋਂ ਘੱਟ।
ਹਾਂਜੀ।
ਲਓ ਜੀ, ਇਹ ਤੀਹ ਸਾਲ ਪੁਰਾਣੀ ਹੈ ਜੀ ਘੱਟੋ ਘੱਟ। ਅੱਛਾ, ਅੰਦਰ ਆ ਜਾਓ ਮਾੜਾ ਜਿਹਾ। ਆ ਜਿਵੇਂ ਵੀਰ ਜੀ ਸਾਰਾ ਸਮਾਨ ਤੁਹਾਡੇ ਕੋਲ ਪਿਆ, ਇਹਦੇ 'ਚ ਵੀ ਪੁਰਾ- ਪੁਰਾਣਾ ਹੈਗਾ ਜੀ ਇਹ ਸਾਰਾ?
ਸਰ ਜੀ, ਆਹ ਟਿਫਨ ਦੇਖੋ, ਆਹ ਡੱਬੇ ਦੇਖੋ, ਹੋਰ ਵੀ ਆਪਣੇ ਕੋਲ ਉੱਪਰ ਵੀ ਸਮਾਨ ਪਏ ਆ।
ਅੱਛਾ ਜੀ, ਆਹ ਪਿੱਤਲ ਦਾ ਟਿਫਨ ਚੈੱਕ ਕਰੋ ਜੀ ਤੁਸੀਂ, ਇਹ ਕਿੰਨਾ ਪੁਰਾਣਾ ਬਾਈ ਜੀ ਇਹ?
ਸਰ, ਇਹ ਵੀ ਤੀਹ ਚਾਲੀ ਸਾਲ ਪੁਰਾਣਾ ਹੈਗਾ। ਇਹ ਇਹ ਹੋਰ ਜ਼ਿਆਦਾ ਪੁਰਾਣਾ ਜੀ।
ਹੂੰ ਅੱਛਾ, ਇਹ ਤਾਂਬੇ ਦਾ?
ਆਹੋ, ਨਹੀਂ ਨਹੀਂ, ਪਿੱਤਲ ਦਾ ਹੀ ਹੈ ਇਹ ਵੀ।
ਇਹ ਵੀ?
ਇਹ ਹੋਰ ਹੋਰ ਪੁਰਾਣਾ ਹੈਗਾ ਜੀ, ਬਹੁਤ ਜ਼ਿਆਦਾ ਪੁਰਾਣਾ ਹੈਗਾ।
ਅੱਛਾ ਜੀ, ਲਓ ਜੀ, ਇਹ ਕਰੋ ਚੈੱਕ ਜੀ। ਇਹ ਪੁਰਾਤਨ ਪੰਜਾਹ ਸੱਠ ਸਾਲ ਦਾ ਹੋਊਗਾ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਲਓ ਜੀ, ਇਹ ਫਿਰ ਬਾਈ ਜੀ ਕਿਵੇਂ?
ਵੇਖੋ, ਹਾਂਜੀ, ਖੁੱਲੇਗਾ ਜੀ।
ਅੱਛਾ, ਪੂਰਾ ਢੱਕਣ ਹੈ ਜੀ ਇਹਦਾ, ਪੂਰੇ ਦਾ ਪੂਰਾ ਢੱਕਣ ਹੈ ਜੀ।
ਹਾਂਜੀ ਹਾਂਜੀ ਅਹ, ਇਸ ਤਰ੍ਹਾਂ।
ਆਹ ਦੇਖੋ ਵਿੱਚੋਂ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਫਿਰ ਇਹ ਵੀ ਕਲੀ ਕਰਾਉਣਾ ਪੈਂਦਾ ਹੋਊਗਾ, ਕਿਉਂਕਿ ਭਾਂਡੇ ਦਾ ਮੈਨੂੰ ਲੱਗਦਾ ਪਿੱਤਲ ਦੇ ਜਾਂ ਤਾਂਬੇ ਦੇ ਜਿੰਨੇ ਵੀ ਸਾਰੇ ਕਲੀ ਕਰਾਉਣੇ ਪੈਂਦੇ ਨੇ।
ਇਹ ਕਲੀ ਕਰਾਉਣੇ ਪੈਣੇ ਜੀ ਜੇ ਅੱਗ ਤੇ ਅੱਗ ਤੇ ਚੜਾਉਣੇ ਆ ਤੇ।
ਲਓ ਜੀ, ਹਾਂ ਜੀ ਹਾਂ, ਜੇ ਵੈਸੇ ਨਾਰਮਲ ਯੂਜ਼ ਕਰਨੇ ਫਿਰ ਨਹੀਂ।
ਜੇ ਅੱਗ ਤੇ ਨਹੀਂ, ਹਾਂ, ਜੇ ਅੱਗ ਤੇ ਨਹੀਂ ਚੜਾਉਣੇ ਫਿਰ ਕੋਈ ਲੋੜ, ਜੇ ਆਮ ਖਾਣੇ ਫਿਰ ਕੋਈ ਚ- ਕਲੀ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ ਜੀ, ਜਿਵੇਂ ਆਹ ਦੇਖੋ ਸਮਾਨ ਨੇੜੇ ਦਿਖਾ ਦਿਓ ਜੀ, ਕੀ ਕੀ ਪਿਆ ਜੀ।
ਹਾਂਜੀ
ਮੈਨੂੰ ਮਤਲਬ ਸਾਨੂੰ ਤਾਂ ਨਾਮ ਹੀ ਨਹੀਂ ਪਤਾ ਇਹਨਾਂ ਦੇ ਹਨਾ ਜੀ। ਆਹ ਲਓ ਜੀ, ਕਰੋ ਚੈੱਕ ਤੁਸੀਂ। ਅੱਛਾ ਬਾਈ ਜੀ, ਆਹ ਕੀ ਚੀਜ਼ ਹੈ?
ਸਰ, ਸੇਵੀਆਂ ਮਸ਼ੀਨ, ਸੇਵੀਆਂ ਮਸ਼ੀਨ, ਸੇਵੀਆਂ ਨਿਕਲਦੀਆਂ ਇਹਦੇ ਵਿੱਚ।
ਇਹ ਇਹ ਤਾਂ ਨਵੀਆਂ ਹੀ ਨੇ ਚੀਜ਼ਾਂ ਹਨਾ ਜੀ?
ਇਹ ਨਵੀਆਂ ਚੀਜ਼ਾਂ ਹੈਗੀਆਂ, ਮਿਲ ਜਾਂਦੀਆਂ ਆ ਇੰਝ ਨਾ ਪਿੱਤਲ 'ਚ ਆ ਗਈ ਹੈ।
ਅੱਛਾ, ਇਹ ਤਾਂ ਸੇਵੀਆਂ ਵਾਲੀ, ਇਹ ਵੀ ਪਿੱਤਲ ਚ ਆ ਗਈ। ਠੀਕ ਹੈ ਜੀ। ਤੇ ਆਹ ਵਾਲੀ ਜੀ, ਆਹ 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 ਇਹ ਇਹ ਵੀ ਨਵੇਂ ਨੇ ਜੀ?
ਸਰ, ਇਹ ਕੈਂਡਲ ਸਟੈਂਡ ਹੁੰਦੇ ਆ ਜੀ। ਹਾਂ, ਇਹ ਵੀ ਮਿਲ ਜਾਂਦੇ ਨਵੇਂ।
ਅੱਛਾ ਅੱਛਾ ਜੀ, ਠੀਕ ਹੈ ਜੀ।
ਉਹ ਮੇਰਾ ਫੋਨ ਚੱਲਣ ਡਿਆ।
ਹਾਂਜੀ ਵੀਰੇ, ਆਹ ਕਿਵੇਂ ਕਹਿ ਰਹੇ ਤੁਸੀਂ ਗੜੀਆਂ ਬਾਰੇ?
ਸਰ ਜੀ, ਇਹ ਬੜੀ ਆਹ ਗੜੀ ਵੀ ਬਹੁਤ ਪੁਰਾਣੀ ਹੈਗੀ, ਪੰਜਾਹ ਸਾਲ ਪੰਜਾਹ ਸਾਲ ਪੁਰਾਣੀ ਹੈਗੀ ਜੀ।
ਅੱਛਾ ਜੀ, ਲਓ ਜੀ, ਪੰਜਾਹ ਸਾਲ ਪੁਰਾਣੀ ਆ।
ਹਾਂਜੀ, ਆ ਵੀ ਦੇਖੋ ਜੀ। ਆ ਲਓ ਜੀ, ਆ ਜੀ।
ਡਿਜ਼ਾਈਨ ਇੱਥੇ ਦੇਖੋ ਜੀ ਆ ਪਿਆ ਹੋਇਆ ਬਰੀਕ ਬਰੀਕ ਜਿਹਾ, ਕਿਉਂਕਿ ਇਹ ਚੀਜ਼ਾਂ ਨਾ ਜਿਹੜੀਆਂ ਭਾਂਡੇ ਨੇ ਟਾਈਮ ਟੂ ਟਾਈਮ ਬੜੀ ਕਲੀਨਲੀਨੈਸ ਮੰਗਦੇ ਨਾ, ਸਫਾਈ।
ਹਾਂਜੀ, ਆ ਵੀ ਵੇਖੋ ਜੀ। ਹਾਂਜੀ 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 ਸਰ, ਇਹ ਬਾਕੀ ਇਹ ਅੱਜ ਕੱਲ੍ਹ ਦੀਆਂ ਬਣੀਆਂ ਵਾ, ਇਹ ਵੀ ਬਹੁਤ ਪੁਰਾਣੀ ਹੈਗੀ ਹੈ।
ਇਹ ਤੇ ਬਾਈ ਜੀ ਇਹ ਕੁਝ ਲਿਖਿਆ ਹੋਇਆ ਕਿ ਡਿਜ਼ਾਈਨ ਹੈ ਜੀ ਇਹ?
ਸਰ, ਡਿਜ਼ਾਈਨ ਹੀ ਹੈ ਜੀ, ਉਰਦੂ 'ਚ ਉਰਦੂ ਵੀ ਲਿਖਿਆ ਦਾ ਵਿੱਚ, ਜਿਨ੍ਹਾਂ ਨੇ ਬਣਾਇਆ, ਜਿਹਨੇ ਮੁਸਲਮਾਨ ਬਣਾਉਂਦੇ ਆ।
ਅੱਛਾ ਅੱਛਾ ਅੱਛਾ, ਪੁਰਾਣੇ ਟਾਈਮ ਦੀ ਕੋਈ ਬਣੀ ਹੋਈ ਹੈ।
ਹਾਂਜੀ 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 ਹਾਂਜੀ।
ਮਤਲਬ ਇਹ ਕਿੰਨਾ ਪੁਰਾਣੀ ਹੋਊ ਵੈਸੇ?
ਇਹ ਪੰਜਾਹ ਸਾਲ ਪੁਰਾਣੀ ਹੈਗੀ ਜੀ
ਪੰਜਾਹ ਸਾਲ ਪੁਰਾਣੀਆਂ ਨੇ ਜੀ ਇਹ, ਜਿਹੜੀਆਂ ਕਹਿ ਲਓ ਤੁਸੀਂ ਗੜਵੀਆਂ, ਗੜਵੀਆਂ ਨੇ ਜੀ ਇਹ ਪੰਜਾਹ ਸਾਲ ਪੁਰਾਣੀਆਂ।
ਗੜਵੀਆਂ।
ਲਓ ਜੀ, ਇਹਦੇ 'ਚ ਡਿਜ਼ਾਈਨ ਤੁਹਾਡੇ ਕੋਲ ਅਲੱਗ-ਅਲੱਗ ਸਾਈਜ਼ ਵੀ ਹੈਗੇ ਨਾ। ਆਹ ਦੇਖੋ, ਆਹ ਵੀ ਪੁਰਾਣੀਆਂ ਨੇ ਜੀ।
ਹਾਂਜੀ ਹਾਂਜੀ ਹਾਂਜੀ, ਆ ਵੀ ਪੁਰਾਣੀ ਹੈ ਜੀ। ਬਾਕੀ ਆ ਇਹ ਇਹ ਅੱਜ ਕੱਲ੍ਹ ਮਿਲ ਜਾਂਦੀਆਂ, ਨਵੀਆਂ ਮਿਲ ਜਾਂਦੀਆਂ।
ਆਹ ਦੇਖੋ, ਆਹ ਛੋਟੀ ਜੀ ਦੇਖੋ ਤੁਸੀਂ, ਆਹ ਦੇਖੋ ਗੜਵੀ, ਇਹ ਮਿਲ ਜਾਂਦੀਆਂ ਨਵੀਆਂ ਵੀ।
ਹਾਂਜੀ ਹੂੰ
ਤੇ ਆਹ ਦੇਖੋ ਤੁਸੀਂ, ਇਹ ਵੀ ਪੁਰਾਣੀ ਬਣੀ ਹੋਈ ਹੈ। ਪੁਰਾਣੇ ਜਿਹੜੇ ਬਰਤਨ ਨਾ ਹੈਵੀ ਬਣੇ ਹੋਏ ਨੇ ਸਾਰੇ ਜੀ। ਲਓ ਜੀ, ਇਹ ਮਹਿੰਗਾ ਸਿੰਘ ਜੀ ਦੁਕਾਨ ਤੇ ਆਪਾਂ ਨੂੰ ਸਮਾਨ ਮਿਲਿਆ ਜੀ ਇਹ ਸਾਰਾ ਵੇਖਣ ਨੂੰ। ਬਾਕੀ ਇੱਕ ਵਾਰੀ ਸਾਰਾ ਇੰਜ ਵੀ ਦਿਖਾ ਦਿਓ, ਉਹ ਉੱਪਰ ਵੀ ਪਿਆ, ਉਹ ਵੀ ਪੁਰਾਣਾ ਲੱਗਦਾ ਸਮਾਨ ਮੈਨੂੰ।
ਹਾਂਜੀ ਹਾਂਜੀ, ਉਹ ਫੁੱਲਦਾਨ ਹੈਗੇ ਜੀ।
ਅੱਛਾ ਜੀ, ਆਹ ਜੀ,
ਇਹ ਵੀ ਪੁਰਾਣੀਆਂ ਚੀਜ਼ਾਂ ਜੀ।
ਲਓ ਜੀ, ਆਹ ਵੀ ਪੁਰਾਣੀਆਂ ਚੀਜ਼ਾਂ ਨੇ ਸਾਰੀਆਂ ਆਈਟਮਾਂ। ਇਹ ਹੈ ਪਿੱਤਲ ਹੀ ਹੈ ਜੀ ਇਹ ਵੀ, ਪਰ ਨਿਕਲ ਕਰਿਆ ਹੋਇਆ, ਨਿਕਲ ਹੋਇਆ ਪਿਆ ਜੀ।
ਹਾਂਜੀ, ਪਿੱਤਲ ਹੈ ਜੀ, ਨਿਕਲ ਨਿਕਲ ਆਇਆ ਦਾ ਜੀ।
ਲਓ ਜੀ, ਅਲੱਗ-ਅਲੱਗ ਸਾਈਜ਼ ਨੇ ਹਨਾ।
ਹਾਂਜੀ ਹਾਂਜੀ ਸਰ।
ਲਓ ਜੀ, ਕਰੋ ਚੈੱਕ। ਆਹ ਦੇਖੋ, ਆਹ ਪੁਰਾਣੀਆਂ ਟਰੇਆਂ ਨੇ ਜੀ ਸਾਰੀਆਂ, ਇਹ ਦਿਖਾਇਓ ਮਾੜੀਆਂ ਜਿਹੀਆਂ, ਇਹ ਵੀ ਦੇਖ ਲਈਏ।
ਟਰੇਆਂ ਜੀ, ਪੁਰਾਣੀਆਂ ਟਰੇਆਂ ਜੀ ਸਾਰੀਆਂ।
ਆਹ ਭਾਂਡੇ ਭੁੰਡੇ ਜਿਹੜੇ ਸਾਰੇ ਪਏ ਨੇ ਇੱਥੇ, ਮੈਨੂੰ ਤਾਂ ਵਾਹਵਾ ਪੁਰਾਣੇ ਲੱਗਦੇ ਨੇ।
ਇਹ ਸਾਰੇ ਪਿੱਤਲ। ਹਾਂਜੀ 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 ਹਾਂਜੀ।
ਦਿਖਾਓ ਤੁਸੀਂ ਥੱਲੇ ਮਾੜਾ ਜਿਹਾ ਇੱਕ ਵਾਰੀ।
ਹਲੋ ਸਰ, ਇੱਧਰ ਆਓ ਤੁਸੀਂ।
ਹੂੰ, ਲਓ ਜੀ, ਇਹ ਹੁਣ ਤੁਸੀਂ ਇਹ ਵੈਸੇ ਵੇਚਣ ਵਾਸਤੇ ਆ ਜਾਂ ਰੱਖੀਆਂ ਯਾਦਗਾਰਾਂ?
ਵੇਚਣ ਵਾਸਤੇ, ਵੇਚਣ ਵਾਸਤੇ ਜੀ, ਵੇਚਣ ਵਾਸਤੇ ਸਰ, ਵੇਚਣ ਵਾਸਤੇ ਰੱਖੇ ਆ ਪੁਰਾਣੇ।
ਨਹੀਂ, ਆ ਜਿਹੜੇ ਪੁਰਾਣੇ ਨੇ। ਅੱਛਾ, ਫਿਰ ਇਹਨਾਂ ਦਾ ਮੁੱਲ ਵੀ, ਇਹ ਤਾਂ ਬਹੁਤ ਭਾਰਾ ਜੀ।
ਹਾਂਜੀ ਹਾਂਜੀ। ਹਾਂ ਇਨ- ਹਾਂ, ਇਹਨਾਂ ਦਾ ਫਿਰ।
ਇਹ ਕਿਵੇਂ ਆ ਜੀ, ਟੰਗਣ ਵਾਸਤੇ, ਸਜਾਵਟ ਵਾਸਤੇ?
ਹਾਂਜੀ, ਸਜਾਵਟ ਜੋ ਜਿਸ ਵਸ ਜਿਸ ਪਾਸੇ ਮਰਜ਼ੀ ਲੈ ਜਾਓ, ਸ਼ੇਰ ਹੈ, ਚੀਜ਼ ਵਧੀਆ ਵਾ ਸਰਕਾਰ।
ਲਓ ਜੀ, ਚੈੱਕ ਕਰੋ, ਸ਼ੇਰ। ਹੂੰ, ਸੋਹਣਾ ਲੱਗਦਾ ਜੀ ਟੰਗਾ।
ਹਾਂਜੀ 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 ਸਰ, ਸਾਡੇ ਕੋਲ
ਜਿਹੜੇ ਐਂਟੀਕ ਚੀਜ਼ਾਂ ਪਸੰਦ ਕਰਦੇ ਨਾ, ਉਹਨਾਂ ਵਾਸਤੇ ਇਹ ਬੜੀ ਵਧੀਆ ਸ਼ਾਪ ਹੈ ਤੁਸੀਂ। ਅੱਛਾ, ਆਹ ਲੋਹ ਆ ਗਈ, ਆਹ ਲੋਹ ਹੈ ਜੀ, ਦੇਖਿਓ ਵੀਰ ਜੀ, ਇਹ ਕੀ ਹੈ ਜੀ?
ਇੱਕ। ਹਾਂਜੀ ਹਾਂਜੀ ਸਰ, ਇਹ ਸਰਕਲ ਹੈਗਾ ਜੀ, ਜਿਹਦਾ ਜਿਹਦੇ ਨਾਲ ਸਾਰਾ ਸਮਾਨ ਬਣਦਾ ਜੀ, ਜਿਹਦੇ ਨਾਲ ਆਹ ਚੀਜ਼ ਬਣਦੀ ਹੈ, ਆਹ ਸੋ ਟੋਪ ਬਣਦੇ ਆ, ਆਹ ਪਰਾ ਆਹ ਪਰਾਤਾਂ ਬਣਦੀਆਂ ਤੇ ਇਹ- ਇਹ ਸਰਕਲ, ਇਹ ਤਾਂ ਸਿੱਧਾ ਸਰਕਲ ਹੁੰਦਾ ਵਾ, ਬਾਅਦ ਚੋਂ ਹੱਥ ਨਾਲ ਹੱਥ ਨਾਲ ਫਿਰ ਬਣਦੀਆਂ ਜੀ।
ਅੱਛਾ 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 ਜੀ, ਅੱਛਾ ਅੱਛਾ, ਮੈਂ ਕਿਤੇ ਲੋਹ ਹੈ ਜੀ ਪੁਰਾਣੀ ਇਹ। ਅੱਛਾ, ਹੂੰ, ਉਤੋਂ ਕਟਿੰਗ ਕਰਕੇ ਬਣਾਉਂਦੇ ਆ, ਫਿਰ ਰੀਸ਼ੇਪ ਕਰਦੇ ਆ ਇਸ ਤੋਂ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ, ਇਹ ਆ ਜੀ ਸਮਾਨ।
ਇਹ ਥਾਲ ਕਾਂਸੀ ਦਾ ਕਿਹਾ ਤੁਸੀਂ?
ਹਾਂਜੀ, ਕਾਂਸੀ ਦਾ ਥਾਲ ਜੀ।
ਇਹ ਅਲੱਗ ਹੁੰਦੀ ਹੈ ਕੋਈ ਧਾਤ ਇਹ ਉਹਦੇ ਨਾਲੋਂ?
ਸਾਨੀ ਇਹ ਕਾਂਸੀ ਤਾਂ ਦਾ ਅਲੱਗ ਹੁੰਦੀ, ਵੱਖਰੀ ਹੁੰਦੀ ਹੈ ਇਹ।
ਅੱਛਾ ਅੱਛਾ ਜੀ, ਕਾਂਸੀ ਦੀ।
ਹਾਂਜੀ, ਇਹ ਪਿਓਰ, ਹਾਂਜੀ, ਸਿਹਤ ਵਾਸਤੇ ਬਿਲਕੁਲ, ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ।
ਅੱਛਾ ਜੀ, ਇਹ ਵੀ ਫਿਰ ਸਿਹਤ ਵਾਸਤੇ ਵਧੀਆ, ਜਿਵੇਂ ਕਹਿੰਦੇ ਇਹ ਚ ਪਾ ਕੇ ਚੀਜ਼ ਖਾਣੀ।
ਤੁਹਾਨੂੰ ਮੈਂ ਹੋਰ ਚੀਜ਼ਾਂ ਦਿਖਾਉਣਾ ਕਾਂਸੇ ਦੇ ਵਿੱਚ ਹੀ।
ਹੂੰ, ਠੀਕ ਹੈ ਜੀ। ਅੱਛਾ, ਪਤੀਲਾ ਜੀ
ਹਾਂਜੀ, ਕਾਂਸੇ ਦੇ ਵਿੱਚ ਤੁਹਾਨੂੰ ਹੋਰ ਚੀਜ਼ਾਂ ਦਿਖਾਉਣਾ ਜੀ।
ਦਿਖਾ ਦਿਓ ਜੀ, ਦਿਖਾ ਦਿਓ।
ਕਾਂਸੀ ਦਾ ਛੰਨਾ ਜੀ।
ਆਹ ਛੰਨਾ ਕਾਂਸੀ ਦਾ ਜੀ, ਦੇਖੋ ਕਰੋ ਚੈੱਕ। ਇਹ ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ ਹੈ ਬਾਈ ਜੀ, ਹਨਾ?
ਹਾਂਜੀ, ਅਲੱਗ-ਅਲੱਗ ਸਾਈਜ਼ਾਂ ਦੇ ਵਿੱਚ ਡਿਜ਼ਾਈਨ ਪੜੇ ਆ।
ਹਾਂਜੀ, ਇਹ ਮਤਲਬ ਕਾਹਦੇ ਕਾਹਦੇ ਲਈ ਵਰਤਿਆ ਜਾਂਦਾ ਸੀਗਾ ਜੀ?
ਸਭ ਚੀਜ਼ਾਂ ਦੇ ਬਰਤਨ ਹੁੰਦਾ, ਸਬਜ਼ੀ ਆ,
ਦੇਖੋ ਤੁਸੀਂ ਗੂੰਜ ਇਹਦੀ, ਇਕੋਸ ਚੈੱਕ ਕਰੋ ਇਹਦੀਆਂ ਹੈ।
ਸਬਜ਼ੀਆਂ ਦੇ ਬਰਤਨ।
ਅੱਛਾ, ਸਬਜ਼ੀਆਂ ਬਣਾਉਣ ਵਾਸਤੇ, ਅੱਛਾ ਪਾ ਕੇ ਖਾਣ ਵਾਸਤੇ।
ਸਬਜ਼ੀ ਬਣਾਉਣੇ ਖਾਓ ਇਹ 'ਚ। ਹਾਂ ਹਾਂ, ਇਹ ਅੱਗ ਤੇ ਨਹੀਂ ਰੱਖਣਾ ਇਹਨੂੰ।
ਲਓ ਜੀ, ਅੱਛਾ ਇਹ ਅੱਗ ਵਾਸਤੇ ਯੂਜ਼ ਨਹੀਂ ਹੁੰਦਾ।
ਹਾਂ, ਅੱਗ ਤੇ ਜੂਸ ਨਹੀਂ ਹੋਣਾ, ਟੁੱਟ ਜਾਏਗਾ।
ਠੀਕ ਹੈ ਜੀ। ਅੱਛਾ, ਇਹ ਵੀ ਵੀਰ ਜੀ ਨੌਲੇਜ ਦਿੱਤੀ ਤੁਸੀਂ ਸਾਨੂੰ, ਇਹ ਨੌਲੇਜ ਵਾਲੀਆਂ ਗੱਲਾਂ ਨੇ। ਆਹ ਦੇਖੋ, ਅਜੇ ਤੱਕ ਮੇਰੇ ਕੰਨਾਂ ਦੇ ਵਿੱਚ ਗੂੰਜ ਇਹਦੀ ਜਦੋਂ ਖੜਕਾ ਹੁੰਦੇ ਆ। ਹੁਣ ਤਾਂ ਨਹੀਂ।
ਇਹ ਇੰਜ ਨਹੀਂ, ਇੰਜ ਆਵਾਜ਼ ਆਏਗੀ ਇਹ।
ਅੱਛਾ, ਇਹ ਆਹ ਦੇਖੋ ਜੀ, ਚੈੱਕ ਕਰੋ, ਮੇਰੇ ਮਾਈਕ 'ਚ ਆਵਾਜ਼ ਆਉਂਦੀ ਹੋਵੇ, ਗੂੰਜ ਚੈੱਕ ਕਰੋ ਤੁਸੀਂ, ਕਿਆ ਬਾਤ ਹੈ ਜੀ। ਖੜਕਾ ਕੇ ਪਤਾ ਲੱਗਦਾ ਹੈ ਜੀ ਭਾਂਡੇ ਦਾ, ਕਿਆ ਬਾਤ ਹੈ ਜੀ।
ਹਾਂਜੀ,
ਅੱਛਾ, ਮੂਰਤੀਆਂ ਵੀ ਨੇ ਇਹਨਾਂ ਕੋਲ ਬਾਈ ਜੀ, ਉਹ ਦਿਖਾਓ ਸਾਨੂੰ। ਆ ਜਾਓ। ਮੈਂ ਤਾਂ ਆਖਿਆ ਮਟੀਰੀਅਲ ਕਿਤੇ ਬਸ ਇੰਨਾ ਹੀ ਹੈ।
ਉਹ ਨਹੀਂ ਸਰ, ਬਹੁਤ ਵਿਕ ਬਹੁਤ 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 ਜ਼ਿਆਦਾ ਵਿਕ ਗਿਆ, ਬਹੁਤ ਜ਼ਿਆਦਾ ਵਿਕ ਗਿਆ ਮਟੀਰੀਅਲ, ਵਿਕ ਚੁੱਕਾ ਵਾ ਬਹੁਤ ਸਾਰਾ।
ਆਹ ਦੇਖੋ, ਦੂਰੋਂ ਹੀ ਦਿਖਾ ਦਿਓ ਭਾਵੇਂ ਤਾਂ ਜੀ, ਕਾਫੀ ਨੇ। ਅੱਛਾ ਅੱਛਾ ਜੀ, ਠੀਕ ਠੀਕ ਹੈ ਬਾਈ ਜੀ। ਤੇ ਹੂੰ ਜੀ,
ਹੁਣ ਹੁਣ ਆਪਾਂ ਸਮਾਨ ਪਾਉਂਦੇ ਪਏ ਹੋਰ, ਸਾਡੇ ਕੋਲ ਵਿਕ ਚੁੱਕਾ ਸਮਾਨ। ਹਜੇ ਆ ਵੀ ਹਜੇ ਆ ਵੀ ਆਰਡਰ ਤੇ ਆ ਮਾਲ ਆ ਮੈਂ ਕੱਢ ਕੇ ਰੱਖਿਆ।
ਅੱਛਾ ਜੀ, ਜੀ ਜੀ।
ਇੱਕ ਪਤੀਲੀ ਹੈ, ਇੱਕ ਟੋਪ ਆ, ਇਹ ਵੀ ਜਾਣੇ।
ਅੱਛਾ, ਨਵਾਂ ਪੁਰਾਣਾ ਸਾਰਾ ਰੱਖਦੇ ਹੋ ਤੁਸੀਂ
ਇਹ ਸਾਰੇ ਜਾਣਾ ਜੀ ਆਪਣਾ, ਮੈਨੂੰ ਸਵੇਰੇ ਹੀ ਫੋਨ ਆਇਆ ਸੀ, ਅਹ ਮਹਾਰਾਸ਼ਟਰ।
ਜੀ? ਅੱਛਾ, ਮਹਾਰਾਸ਼ਟਰ ਜਾਣਾ।
ਹਾਂ, ਮਹਾਰਾਸ਼ਟਰ ਜਾਣਾ ਜੀ।
ਹੂੰ, ਪੰਜ ਸੱਤ ਸੌ ਹਜ਼ਾਰ ਕਿਲੋਮੀਟਰ ਤੱਕ ਜ਼ਿਆਦਾ ਹੀ ਮਾਰ ਤੁਹਾਡੀ ਹੈ, ਜ਼ਿਆਦਾ ਹੀ ਦੋ ਹਜ਼ਾਰ ਕਿਲੋਮੀਟਰ ਤੱਕ।
ਹਾਂਜੀ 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 ਹਾਂਜੀ।
ਸੋ ਲਓ ਜੀ।
ਸੋ ਵੀ ਸਾਰੇ ਕਹਿੰਦੇ ਪੁਰਾਣੇ ਬਰਤਨ ਚਾਹੀਦੇ ਆਪਾਂ ਨੂੰ।
ਅੱਛਾ ਅੱਛਾ ਜੀ, ਸਾਰੇ ਇਹ ਪੁਰਾਣੇ ਲੱਭ ਲੱਭ ਕੇ ਲਿਆਉਂਦੇ ਤੁਸੀਂ ਛਾਂਟ ਕੇ, ਹੈਂ,
ਹੂੰ ਉਹ ਇੱਥੇ ਪਏ ਹੁੰਦੇ ਸਾਡੇ ਕੋਲ ਵੀ
ਮਿਲ ਜਾਂਦੇ ਹੈ। ਲਓ ਜੀ, ਆਹ ਗਾਗਰਾਂ ਵੀ ਕਹਿੰਦੇ ਪੁਰਾਣੀਆਂ ਨੇ। ਇਹ ਕਿੰਨੇ ਟਾਈਮ ਪੁਰਾਣੀਆਂ ਬਾਈ ਜੀ?
ਪੱਚੀ ਪੱਚੀ ਤੀਹ ਸਾਲ ਪੁਰਾਣੀਆਂ ਹੈਗੀਆਂ ਜੀ।
ਅੱਛਾ, ਪੱਚੀ ਤੀਹ ਸਾਲ।
ਇੱਕ ਆ ਵੀ ਹੈਗਾ ਜੀ, ਦੋ ਸਵਾ ਦੋ ਕਿਲੋ, ਢਾਈ ਕਿਲੋ ਵਜਨ ਹੈਗਾ।
ਕਿੰਨਾ ਕੁ weight ਹੋਊਗਾ ਇਹਦਾ ਜੀ? ਅੱਛਾ ਜੀ, ਇਹ ਛੋਟੀ ਉਹਦੇ ਨਾਲੋਂ ਥੋੜੀ ਜਿਹੀ ਹੈ ਨਾ।
ਆ ਵੀ ਬਹੁਤ ਪੁਰਾਣੇ ਆ ਜੀ। ਹਾਂਜੀ, ਇਹ ਗੋਲ ਆ, ਥੱਲਿਓਂ ਥੋੜੀ ਖੁੱਲੀ ਆ, ਹਲਕੀ ਆ, ਭਾਰੀ ਆ ਥੋੜੀ ਜੀ।
ਹੂੰ, ਠੀਕ ਹੈ ਬਾਈ ਜੀ, ਆਈਟਮਾਂ ਸਾਰੀਆਂ ਸਾਂਭ ਕੇ ਰੱਖੀਆਂ ਤੁਸੀਂ, ਹੈਂ।
ਹੂੰ
ਇਹ ਵਿਰਾਸਤਾਂ ਨੇ ਇੱਕ ਹਿਸਾਬ ਦੀਆਂ ਜੀ।
ਵਿਰਾਸਤਾਂ ਹੀ ਆ ਜੀ।
ਹਾਂਜੀ, ਹੁਣ ਅੱਜ ਕੱਲ੍ਹ ਲੋਕੀ ਸਟੀਲ, ਐਲੂਮੀਨੀਅਮ, ਪਰ ਮੈਂ ਇੱਕ ਚੀਜ਼ ਦੱਸਾਂ ਤੁਹਾਨੂੰ ਜੀ, ਮੈਂ ਆਪਣੇ ਘਰੋਂ ਸਾਰਾ ਐਲੂਮੀਨੀਅਮ ਜਿੰਨਾ ਜਿਹਨੂੰ ਸਿਲਵਰ ਕਹਿੰਦੇ ਆ, ਸਾਰਾ ਕੱਢਤਾ ਜੀ।
ਹੁਣ ਲੋਕੀ ਸਟੀਲ ਮਤਲਬ ਵਰਤੀ ਜਾਂਦੇ, ਪਰ ਪਰ ਹੁਣ
ਮੈਂ ਨਹੀਂ, ਅਸੀਂ ਨਹੀਂ ਯੂਜ਼ ਕਰਦੇ
ਸਰ ਜਿਹੜੇ ਪੜ੍ਹੇ ਲਿਖੇ ਨੌ- ਬੰਦੇ ਆ ਨਾ, ਉਹ ਹੁਣ ਪਿੱਤਲ ਵਰਤਦੇ ਆ, ਸਿਲਵਰ ਬਿਲਕੁਲ ਕੱਢੀ ਜਾਂਦੇ ਆ।
ਜੀ। ਨਾ ਬਿਲਕੁਲ, ਹਾਂਜੀ, ਕਿਉਂਕਿ ਇਹਦੇ ਮੈਡੀਸਨਲ ਪਾਵਰ ਇਹਦੇ ਵਿੱਚ ਜੀ, ਚੀਜ਼ਾਂ ਤਾਕਤਾਂ ਸਰੀਰ ਨੂੰ ਮਿਲਦੀਆਂ ਨੇ ਜੀ, ਹਨਾ।
ਹਾਂਜੀ, ਪਾਵਰ ਵਿੱਚ ਆ ਜੀ। ਹਾਂਜੀ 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 ਹਾਂਜੀ, ਇਹ 'ਚ ਹੀ ਖਾਂਦੇ ਸੀਗੇ, ਇਹਨਾਂ 'ਚ ਹੀ ਖਾਂਦੇ।
ਪੁਰਾਣੇ ਟਾਈਮ 'ਚ ਕਹਿੰਦੇ ਰਾਜੇ ਮਹਾਰਾਜੇ ਇਹਨਾਂ 'ਚ ਹੀ ਖਾਂਦੇ ਸੀ। ਨਾਰਮਲੀ ਵੀ ਆਪਣੇ ਘਰਾਂ 'ਚ ਹੁਣ ਆਪਣਾ ਪੁਰਾਣੇ ਜਿਵੇਂ ਹੁਣ ਸਾਡੀਆਂ ਮੰਮੀ ਹੋਰਾਂ ਦੇ ਦਾਜ ਵਗੈਰਾ ਦੇ ਵਿੱਚ ਜੋ ਮਿਲਿਆ ਪਿੱਤਲ ਦਾ ਬਰਤਨ, ਤਾਂਬੇ ਦੇ ਵੀ।
ਹੂੰ ਸਭ ਕੁਝ ਪਿੱਤਲ ਜੀ, ਪਿੱਤਲ ਹੀ ਦਿੰਦੇ ਸੀ ਆ, ਤੇ ਹੁਣ ਪਿੱਤਲ
ਹਾਂਜੀ
ਪੁਰਾਣੇ ਬਜ਼ੁਰਗ ਨਹੀਂ ਭਾਂਡਾ ਵੇਚਦੇ, ਨਵੇਂ ਬਜ਼ੁਰਗ ਭਾਂਡਾ।
ਬਿਲਕੁਲ ਜੀ, ਬਿਲਕੁਲ
ਪੁਰਾਣੇ ਬਜ਼ੁਰਗ ਸਾਰੇ ਪਿੱਤਲ ਦਾ ਹੀ ਭਾਂਡਾ ਵਰਤਦੇ ਆ।
ਸਾਂਭਦੇ ਸੀਗੇ ਵਾਕਈ, ਸਹੀ ਗੱਲ ਹੈ, ਹਾਂਜੀ।
ਹਾਂਜੀ ਹਾਂਜੀ।
ਤੇ ਇਹ ਸ਼ਾਪ ਤੇ ਤੁਹਾਨੂੰ ਇਹ ਨਾ ਸੋਚੋ ਕਿ ਇੰਨਾ ਕੁ ਸਮਾਨ ਆ, ਭੰਡਾਰ ਹੈ ਜੀ ਪੂਰਾ। ਦੇਖੋ ਤੁਸੀਂ ਇੱਧਰ ਵੀ ਇੱਧਰ ਵੀ ਆ, ਤੁਹਾਨੂੰ ਬਾਕੀ ਇਹਨਾਂ ਦੇ ਹੋਰ ਵੀ ਗੋਦਾਮ ਵਗੈਰਾ 'ਚ ਸਮਾਨ ਹੋਊਗਾ।
ਉੱਪਰ ਹੀ ਹੈਗਾ।
ਹਾਂਜੀ, ਤੇ ਲਓ ਜੀ, ਹੁਣ ਆਪਾਂ ਅੱਗੇ ਵੱਲ ਨੂੰ ਚੱਲਦੇ ਹਾਂ। ਮਾਰਕੀਟ ਦੇ ਵਿੱਚ ਇੱਕ ਸ਼ਾਪ ਹੈ ਜੀ ਹਰਨਾਮ ਸਿੰਘ ਪਸ਼ੌਰੀਆ ਦੇ ਨਾਂ ਤੋਂ, ਤੇ ਬਾਪੂ ਜੀ ਕਾਫੀ ਬਜ਼ੁਰਗ ਨੇ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਹੋ?
ਤੇ ਇਹ ਮਤਲਬ ਕਾਫੀ ਟਾਈਮ ਤੋਂ ਨਾਲ ਦੇ ਦੱਸਦੇ ਨੇ ਕਿ ਇੱਥੇ ਕੰਮ ਕਰਦੇ ਨੇ, ਇਹ ਰਿਪੇਅਰ ਕਰਦੇ ਨੇ ਬਰਤਨਾਂ ਦੀ। ਉਹ ਦੇਖੋ ਕਲੀ ਵਗੈਰਾ ਕਰਕੇ ਇਹਨਾਂ ਨੇ ਰੱਖੇ ਹੋਏ ਨੇ ਜੀ। ਤੇ ਇਹ ਇਹਨਾਂ ਦਾ ਹੈਗਾ ਜੀ। ਆ ਆ ਕੀ ਹੈ ਜੀ? ਆ ਭੱਠੀ ਖੋਲਿਓ ਮਾੜਾ ਜਿਹਾ ਇਹਨੂੰ।
ਇਹ ਇਹ ਭੱਠੀ ਹੈ। ਉਹ ਇਹ ਬਲਦੀ ਹੈ।
ਅੱਛਾ, ਬਲਦੀ ਹੈ ਜੀ, ਦਿਖਾਇਓ ਇਹ ਮਾੜਾ ਜਿਹਾ ਕਿਸੇ ਕੱਪੜੇ ਨਾਲ ਪਰਾਂ ਕਰਕੇ ਜੀ। ਬਾਪੂ ਜੀ ਨੇ ਆਪਣੇ ਆ ਰੱਖੀਆਂ ਚੀਜ਼ਾਂ ਸਾਰੀਆਂ, ਜਿਹੜੇ ਟੂਲਸ ਨੇ। ਆ ਲਓ ਜੀ, ਆ ਬਲਦੀ ਪਈ ਹੈ ਭੱਠੀ, ਚੈੱਕ ਕਰੋ ਤੁਸੀਂ। ਹੂੰ, ਲਓ ਜੀ, ਆ ਕੋਲੇ ਮਗ ਰਹੇ ਨੇ। ਇਸ ਤਰ੍ਹਾਂ ਕਰਕੇ ਇੱਥੇ ਸਰਵਿਸ ਹੁੰਦੀ ਹੈ ਭਾਂਡਿਆਂ ਦੀ। ਤੇ ਬਾਪੂ ਜੀ ਕੋਲੇ ਲੱਗੇ ਨੇ ਪਾਣ ਜੀ। ਲਓ ਜੀ, ਦੇਖੋ ਤੁਹਾਨੂੰ ਕਿੰਨੀਆਂ ਇੰਟਰਸਟਿੰਗ ਚੀਜ਼ਾਂ ਦਿਖਾ ਰਹੇ ਆ ਜੀ। ਆ ਲਓ ਜੀ, ਕਰੋ ਚੈੱਕ। ਹੂੰ, ਆ ਹੁਣ ਚਲਾਉਣਗੇ ਜੀ ਇੱਥੋਂ, ਇਹ ਮਗ ਜਾਣਗੇ ਕੋਲੇ, ਫਿਰ ਹਵਾ ਆਊਗੀ ਨਾ ਵਿੱਚੋਂ। ਆਹ ਦੇਖੋ ਜੀ, ਫਿਰ ਫੁੱਲ ਸਪੀਡ ਨਾਲ ਕੰਮ ਚੱਲ ਜੂ। ਆਹ ਦੇਖੋ, ਮਗਣ ਲੱਗ ਗਏ ਜੀ ਨਾਲ ਦੇ ਨਾਲ। ਹਾਂ ਦੇਖੋ, ਤੇ ਇਹ ਬਾਪੂ ਜੀ ਦੀ ਸ਼ਾਪ ਹੈ, ਇੱਥੇ ਕੰਮ ਕਰਦੇ ਨੇ। ਬਾਲਿਆਂ ਤੋਂ ਆ ਉੱਪਰੋਂ ਇਹ ਪਤਾ ਲੱਗਦਾ ਇਹ ਘੱਟੋ ਘੱਟ ਸੱਠ ਸੱਤਰ ਸਾਲ ਪੁਰਾਣੀ ਦੁਕਾਨ ਹੋਊਗੀ, ਜ਼ਿਆਦਾ ਹੀ ਹੋ ਸਕਦੀ ਹੈ ਜੀ। ਲਓ ਜੀ, ਕਿਉਂਕਿ ਇੱਟਾਂ ਨਵੇਂ ਜ਼ਮਾਨੇ ਦੀਆਂ ਲੱਗੀਆਂ ਹੋਈਆਂ ਇੱਥੇ, ਨਾਨਕ ਇੱਟ ਨਹੀਂ ਲੱਗੀ ਹੋਈ। ਲਓ ਜੀ, ਲਓ ਜੀ, ਆਹ ਸਾਰੀਆਂ ਸ਼ਾਪਸ ਨੇ, ਇੱਥੋਂ ਤੁਹਾਨੂੰ ਨਵੇਂ ਪੁਰਾਣੇ ਹਰ ਤਰ੍ਹਾਂ ਦੇ ਬਰਤਨ ਮਿਲ ਜਾਣਗੇ। ਆਪਾਂ ਬਾਹਰੋਂ ਜ਼ੂਮ ਕਰਕੇ ਦਿਖਾ ਦਈਏ, ਕਿਉਂਕਿ ਬਾਜ਼ਾਰ ਸਾਰਾ ਐਕਸਪਲੋਰ ਕਰਨ ਵਾਲਾ ਪਿਆ। ਠੀਕ ਹੈ ਬਾਊ ਜੀ, ਆਨੰਦ ਚੋਂ? ਠੀਕ ਹੈ ਬਾਈ ਜੀ, ਓਕੇ ਜੀ। ਲਓ ਜੀ, ਅਲੱਗ-ਅਲੱਗ ਤਰ੍ਹਾਂ ਦਾ ਆਹ ਦੇਖੋ, ਇਹ ਸਾਰਾ ਬਾਜ਼ਾਰ ਹੀ ਬਰਤਨਾਂ ਦਾ ਜੀ। ਆਹ ਦੇਖੋ ਇੱਧਰ ਵੀ ਪਿਸ਼ੌਰੀਆਂ ਦੀ ਹੱਟੀ। ਆਹ ਦੇਖੋ ਟੋਨੀ ਮਲਹੋਤਰਾ। ਲਓ ਜੀ, ਕਰੋ ਚੈੱਕ। ਹੋਰ ਜੀ ਬਾਊ ਜੀ, ਠੀਕ ਹੋ ਜੀ? ਆ ਬ੍ਰਿਜ ਲਾਲ ਦੀ ਹੱਟੀ। ਸੋ ਇਸ ਤਰ੍ਹਾਂ ਤੁਹਾਨੂੰ ਸਾਰਾ ਸਮਾਨ ਇੱਥੋਂ ਮਿਲ ਜੂਗਾ। ਨਾਲ ਨਾਲ ਅੱਗੇ ਅੱਗੇ ਜਿਵੇਂ ਜਿਵੇਂ ਆਈ ਜਾਂਦੇ ਆ ਨਾ, ਸਟੀਲ ਦੇ ਬਰਤਨ ਵੀ ਰੱਖੇ ਆ, ਐਲੂਮੀਨੀਅਮ ਵਿੱਚ ਹੈਗਾ, ਬਾਕੀ ਉਹ ਆਪੋ ਆਪਣੀ ਚੁਆਇਸ ਹੈ, ਜਿਹੜਾ ਸਮਾਨ ਕਿਸੇ ਨੇ ਖਰੀਦਣਾ ਹੀ ਹੈ ਜੀ ਤੇ ਉਹ ਖਰੀਦ ਸਕਦੇ ਜੀ ਇੱਥੋਂ। ਜੇ ਪਿੱਤਲ ਦਾ ਖਰੀਦਣਾ, ਤਾਂਬੇ ਦਾ ਖਰੀਦਣਾ, ਲੋਹੇ ਦਾ ਖਰੀਦਣਾ, ਕਾਂਸੇ ਦਾ ਵੀ ਵਿੱਚ ਵਿੱਚ ਆਈਟਮਾਂ ਜਿਹੜੀਆਂ ਹੈਗੀਆਂ ਨੇ। ਤੇ ਬਾਈ ਜੀ ਦੱਸ ਰਹੇ ਸੀ ਕਾਂਸੇ ਦਾ ਜਿਹੜਾ ਧਾਤ ਆ ਨਾ, ਉਹਨੂੰ ਆਪਾਂ ਗਰਮ ਨਹੀਂ ਕਰ ਸਕਦੇ, ਚੁੱਲ੍ਹੇ ਤੇ ਨਹੀਂ ਰੱਖ ਸਕਦੇ। ਤੇ ਹੁਣ ਬਾਕੀ ਤੁਹਾਨੂੰ ਵਰਤ ਕੇ ਪਤਾ ਲੱਗ ਜੂਗਾ ਜੀ ਕਿਸ ਤਰ੍ਹਾਂ ਦੇ ਬਰਤਨ ਨੇ। ਇਹ ਸਿੱਧਾ ਬਾਜ਼ਾਰ ਜਿਹੜਾ ਸਾਹਮਣੇ ਤੱਕ ਬਰਤਨਾਂ ਦਾ ਹੀ ਹੈ, ਤੇ ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਤੁਹਾਨੂੰ ਇੱਥੇ ਸ਼ੇਖ ਫੱਤਾ ਬਾਬਾ ਜੀ ਦੇ ਨਾਂ ਤੇ ਗੇਟ ਹੈ ਜੀ, ਉਹ ਵੀ ਤੁਹਾਨੂੰ ਉਸ ਤੱਕ ਲੈ ਕੇ ਜਾਂਦੇ ਆ। ਨਾਲ ਤੁਹਾਨੂੰ ਇਹ ਜੰਡਿਆਲਾ ਗੁਰੂ ਦੀ ਜਿਹੜੀ ਮਾਰਕੀਟ ਆ, ਇਹ ਐਕਸਪਲੋਰ ਕਰਾਉਂਦੇ ਆ ਜੀ। ਬਈ ਮੇਰੀ ਇਹ ਹਰੇਕ ਵਲੌਗ ਦੇ ਵਿੱਚ ਇਹੀ ਰਿਕੁਐਸਟ ਹੁੰਦੀ ਹੈ ਕਿ ਸਾਰਾ ਵਲੌਗ ਜਿਹੜਾ ਉਹ ਦੇਖਿਆ ਕਰੋ ਤੇ ਕੁਝ ਨਾ ਕੁਝ ਐਕਸਪਲੋਰ ਜਾਂ ਇਨਫੋਰਮੇਸ਼ਨ ਜ਼ਰੂਰ ਮੈਂ ਵਿੱਚ ਦਿੱਤੀ ਹੁੰਦੀ ਹੈ। ਐਕਸਪਲੋਰ ਕਰਦੇ ਆ ਕੁਝ ਨਾ ਕੁਝ ਜੀ। ਲਓ ਜੀ, ਇਹ ਹੈਗੀ ਜੀ ਕਸ਼ਮੀਰੀਆ ਬਾਜ਼ਾਰ, ਕਸ਼ਮੀਰੀਆ ਮਾਰਕੀਟ ਹੈ ਜੀ, ਤੇ ਰਸ਼ ਬਹੁਤ ਹੈ ਮਾਰਕੀਟ ਦੇ ਵਿੱਚ ਅੱਜ। ਇਹ ਇਹੀ ਸਿੱਧਾ ਜਾ ਕੇ ਕਨੈਕਟ ਹੁੰਦੀ ਆ ਆਪਣਾ ਭਾਂਡਿਆਂ ਵਾਲੇ ਬਾਜ਼ਾਰ ਦੇ ਵਿੱਚ। ਹੋਰ ਬਾਈ ਜੀ ਕੀ ਹਾਲ ਨੇ? ਵਧੀਆ ਵਧੀਆ, ਹੋਰ ਠੀਕ ਠਾਕ? ਵਧੀਆ ਜੀ, ਠੀਕ ਠਾਕ, ਚੜ੍ਹਦੀ ਕਲਾ ਚਾਹੀਦੀ ਹੈ ਜੀ। ਲਓ ਜੀ ਆਜੋ, ਤੇ ਆਪਾਂ ਸਾਰਾ ਤੁਹਾਨੂੰ ਅੱਗੇ ਤੱਕ ਦਿਖਾਉਂਦੇ ਆ। ਸਾਹਮਣੇ ਬਾਬਾ ਜੀ ਦੇ ਨਾਂ ਤੋਂ ਜਿਹੜਾ ਗੇਟ ਹੈ ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ ਜੀ। ਇਸ ਤਰ੍ਹਾਂ ਹੀ ਥੋੜਾ ਜਿਹਾ ਰਸ਼ ਹੈ ਜੀ ਇਹ ਮਾਰਕੀਟ ਦੇ ਵਿੱਚ, ਇਦਾਂ ਕਰਕੇ ਲੰਘਣਾ ਪੈਣਾ ਜੀ ਆਪਾਂ ਨੂੰ।
ਰੋਕ ਲਾ। ਹਰ ਇੱਕ ਸ਼ਹਿਰ ਦੇ ਵਿੱਚ ਨਾ ਜੀ ਮਤਲਬ ਕੁਛ ਨਾ ਕੁਛ ਸਪੈਸ਼ਲ ਜ਼ਰੂਰ ਹੁੰਦਾ ਹੈ ਜੀ। ਜਿਵੇਂ ਸ਼ਹਿਰ ਦੇ ਵਿੱਚ ਭਾਂਡਿਆਂ ਵਾਲਾ ਬਾਜ਼ਾਰ ਹੈ ਹਰੇਕ ਸ਼ਹਿਰ ਦੇ ਵਿੱਚ, ਤੇ ਇੱਥੇ ਵੀ ਮਤਲਬ ਇਹ ਚੀਜ਼ਾਂ ਸਪੈਸ਼ਲ ਨੇ। ਬਾਜ਼ਾਰ ਥੋੜਾ ਭੀੜਾ ਪਰ ਹੈ ਵਧੀਆ ਜੀ, ਹਰ ਇੱਕ ਚੀਜ਼ ਅਵੇਲੇਬਲ ਹੈ ਜੀ। ਤੇ ਮੈਂ ਕੋਸ਼ਿਸ਼ ਕੀਤੀ ਹੈ ਇੰਨਾ ਕੁ ਐਕਸਪਲੋਰ ਕਰਨ ਦੀ, ਹੈ ਬਹੁਤ ਵੱਡਾ ਜੀ। ਸਾਹਮਣੇ ਗੇਟ ਹੈ ਜੀ, ਸ਼ੇਖ ਫੱਤਾ ਦਰਵਾਜ਼ਾ, ਜ਼ੂਮ ਕਰਕੇ ਦਿਖਾ ਦਿਓ ਜੀ ਮਾੜਾ ਜਿਹਾ। ਇਹ ਇਧਰੋਂ ਵੀ ਤੁਸੀਂ ਆ ਸਕਦੇ ਹੋ ਭਾਂਡਿਆਂ ਵਾਲੀ ਮਾਰਕੀਟ ਤੇ, ਇੱਕ ਠਠਿਆਰਾ ਜਿਹੜਾ ਤੁਹਾਨੂੰ ਉਧਰ ਦਿਖਾਇਆ ਜੀ, ਉਹ ਉਹ ਵੀ ਗੇਟ ਹੈਗਾ ਜੀ, ਤੁਸੀਂ ਉਧਰੋਂ ਵੀ ਐਂਟਰ ਕਰ ਸਕਦੇ ਹੋ। ਇੱਧਰ ਥੋੜਾ ਜਿਹਾ ਤੁਹਾਡੀ ਗੱਡੀ ਇੱਧਰ ਮਾਰਕੀਟ 'ਚ ਨਹੀਂ ਆ ਸਕਦੀ, ਬਹੁਤ ਔਖਾ ਹੀ ਨਹੀਂ, ਮਤਲਬ ਆਉਣੀ ਹੀ ਨਹੀਂਗੀ ਗੱਡੀ ਇੱਧਰ। ਤੇ ਜੇ ਤੁਸੀਂ ਉਧਰ ਦੀ ਜਾਓਗੇ ਤੇ ਉਧਰ ਦੀ ਤੁਸੀਂ ਉੱਥੇ ਸਾਈਡ ਤੇ ਆਪਣੀ ਖੁੱਲਾ ਥਾਂ ਗੱਡੀ ਲਿਆ ਸਕਦੇ ਹੋ, ਉੱਥੇ ਉਤਰ ਕੇ ਆਪਦੀ ਸ਼ਾਪਿੰਗ ਭਾਂਡਿਆਂ ਦੀ ਕਰ ਸਕਦੇ ਹੋ। ਉਸ ਬਾਜ਼ਾਰ 'ਚੋਂ ਇੱਧਰ ਵੀ ਆ ਸਕਦੇ ਹੋ ਜੀ। ਆਹ ਚੈੱਕ ਕਰੋ ਜੀ, ਗੇਟ ਆ ਗਿਆ। ਸਾਨੂੰ ਵਧੀਆ ਲੱਗਦਾ ਜੀ ਇਹੋ ਜਿਹਾ ਚੀਜ਼ ਵੇਖਣਾ, ਐਕਸਪਲੋਰ ਕਰਨਾ ਤੇ ਨਾਲੇ ਤੁਹਾਨੂੰ ਵਿਖਾਉਣਾ ਜੀ। ਜੇ ਮੈਂ ਟੂਲ, ਚਾਬੀਆਂ, ਪਾਨੇ ਹਰੇਕ ਚੀਜ਼ ਦਿਖਾਉਣਾ ਤਾਂ ਇਹ ਵੀ ਵਿਖਾਉਣ ਦਾ ਮੇਰਾ ਫਰਜ਼ ਬਣਦਾ, ਤੇ ਦੇਖਿਆ ਕਰੋ ਜੀ। ਲਓ ਜੀ, ਆਹ ਫਰੰਟ ਤੋਂ ਦਰਵਾਜ਼ਾ ਐਨ ਤੁਸੀਂ ਐਂਟਰ ਕਰ ਸਕਦੇ ਆ ਜੀ। ਸੋ ਲਓ ਜੀ, ਆਪਾਂ ਆਏ ਸੀ ਜੰਡਿਆਲੇ ਗੁਰੂ। ਇੱਕ ਇੱਥੇ ਹਵੇਲੀ ਹੈ, ਕੋਸ਼ਿਸ਼ ਕਰਾਂਗਾ ਜੰਡਿਆਲੇ ਦੀ ਹਵੇਲੀ ਉੱਥੇ ਜਾਣ ਦਾ ਵੀ, ਉਹ ਵੀ ਵਲੌਗ ਤੁਸੀਂ ਦੇਖਿਓ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਸਾਰਿਆਂ ਨੂੰ ਇਨਫੋਰਮੇਸ਼ਨ ਪਤਾ ਲੱਗ ਜਾਏ ਕਿ ਜੰਡਿਆਲਾ ਗੁਰੂ ਸ਼ਹਿਰ ਆ ਕਿਸ ਚੀਜ਼ ਲਈ ਜਿਹੜਾ ਫੇਮਸ ਆ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ ਦੋਸਤੋ।